ਉਹ ਛੱਡਣਾ ਚਾਹੀਦਾ, ਸੰਵਿਧਾਨ ਦੇ ਮੁਤਾਬਕ ਉਹਨਾਂ ਦੀ ਰਿਹਾਈ ਬਣਦੀ ਆ। ਸੰਵਿਧਾਨ ਆ ਜਿਹੜਾ ਭਾਰਤ ਦਾ ਕਾਨੂੰਨ ਆ, ਉਹ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਪਰ ਸਰਕਾਰ ਆ ਉਹ ਸੰਵਿਧਾਨ ਨੂੰ ਨਹੀਂ ਮੰਨਦੀ, ਸੰਵਿਧਾਨ ਨੂੰ ਰੱਦ ਕਰਤਾ।
ਹੂੰ
ਹੁਣ ਜਿਹੜਾ ਮੋਦੀ ਆ ਇਸ ਟਾਈਮ ਪ੍ਰਧਾਨ ਮੰਤਰੀ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜਾ ਮਨਾਇਆ, ਸੁਲਤਾਨਪੁਰ ਲੋਧੀ ਉੱਥੇ ਆਇਆ ਸੀ, ਉੱਥੇ ਉਹ ਕਹਿ ਕੇ ਗਿਆ, ਉਹਦੀ ਸਪੀਚ ਵੀ ਪਈ ਆ ਵੀ ਮੈਂ ਜਿੰਨੇ ਬੰਦੀ ਸਿੰਘ ਨੇ ਰਿਹਾ ਕਰੂੰਗਾ। ਫਿਰ ਉਹ ਰਿਹਾ ਕਰਨ ਕਿਉਂ ਨਹੀਂ ਕਰਦੇ? ਇੱਕ ਲਮਕਾਏ ਹੋਏ ਨੇ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੀਦਾ, ਇੱਕ ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ। ਆਪਾਂ ਨੇ ਸਾਰੇ ਦੇਖ ਲਿਆ ਨਾ, ਸਾਰਿਆਂ ਨੂੰ ਦੇਖ ਲਿਆ, ਭਾਜਪਾ ਨੂੰ ਦੇਖਿਆ, ਕਾਂਗਰਸ ਦੀ ਸਰਕਾਰ ਰਹੀ, ਆਪ ਵਾਲਿਆਂ ਦੇ ਕਰਤੂਤ ਆਪਾਂ ਦੇਖੀ ਜਾਂਦੇ ਕੀ ਕਰਦੇ ਫਿਰ ਇਹਨਾਂ ਨੇ ਬਹੁਤ। ਜਿਹੜੇ ਕਹਿੰਦੇ ਸੀ ਚੌਵੀ ਘੰਟੇ ਨਾਲ ਬੇਅਦਬੀ ਦਾ ਮਸਲਾ ਹੱਲ ਕਰ ਦਾਂਗੇ, ਉਹ ਚੌਵੀ ਤਿੰਨ ਸਾਲ ਬੀਤ ਗਏ ਆ, ਪਤਾ ਨਹੀਂ ਚੌਵੀ ਘੰਟੇ ਉਹ ਕਦੋਂ ਆਉਣਗੇ।
ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਰੱਦ ਕੀਤੀਆਂ ਗਈਆਂ, ਉਹਨਾਂ ਨੂੰ ਗੱਦੀਓਂ ਲਾਹਿਆ ਗਿਆ, ਦੋਸ਼ੀ ਠਹਿਰਾਇਆ ਗਿਆ।
ਜਿਹੜਾ ਹੁਣ ਕਾਰਜਕਾਰੀ ਤੇ ਜਗਤਾਰ ਸਿੰਘ ਬਣਾਇਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਜਿੰਨਾ ਚਿਰ ਚਾਪਲੂਸੀ ਉਹ ਕਰਨਗੇ ਇਹਨਾਂ ਦੀ, ਓਨਾ ਚਿਰ ਤਾਂ ਉਹ ਚੰਗੇ ਨੇ। ਜਦੋਂ ਉਹ ਗੁਰੂ ਦੀ ਗੱਲ ਕਰਨ ਲੱਗੇ, ਪੰਥ ਦੀ ਗੱਲ ਕਰਨ ਲੱਗੇ, ਸੱਚ ਦਾ ਬੋਲਬਾਲਾ, ਉਦੋਂ ਫਿਰ ਉਹ ਮਾੜੇ ਹੋ ਜਾਂਦੇ ਨੇ। ਭਾਈ ਹਰਪ੍ਰੀਤ ਸਿੰਘ ਨਾਲ ਵੀ ਇਸੇ ਤਰ੍ਹਾਂ ਹੋਇਆ। ਪੰਥ ਨੇ ਇਹਨਾਂ ਨੂੰ ਨਕਾਰਤਾ, ਗੁਰੂ ਦੇ ਕੰਨੀਓਂ ਇਹ ਬਾਦਲ ਕੇ ਨਕਾਰੇ ਗਏ, ਚਾਹੇ ਭੂੰਦੜਾ ਤੇ ਉਹ ਬਾਗੀ ਧੜੇ ਵਾਲੇ ਨੇ, ਚਾਹੇ ਉਹ ਮੌਜੂਦਾ ਇਹ ਬਾਦਲ ਕੇ ਲਾਣਾ, ਕੁਛ ਵੀ ਆ, ਜੋ ਵੀ ਹੈ ਇਹ, ਇਹਨਾਂ ਨੇ ਸਾਰਿਆਂ ਨੇ ਉਸ ਵੇਲੇ ਆਪਦੀ ਚੰਮਦੀਆਂ ਚਲਾਈਆਂ ਨੇ, ਪੰਥ ਦੀ ਪਿੱਠ ਦੇ ਵਿੱਚ ਡਟ ਕੇ ਛੁਰੇ ਮਾਰੇ ਨੇ ਇਹਨਾਂ ਨੇ। ਜਦ ਇਹਨਾਂ ਨੇ ਫੈਸਲਾ ਲਿਆ ਸੀਗਾ, ਗਿਆਨੀ ਰਘਬੀਰ ਸਿੰਘ ਆਏ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਧਾਰਮਿਕ ਸਜ਼ਾ ਤਾਂ ਲਾਤੀ, ਸਿਆਸੀ ਸਜ਼ਾ ਕਿਉਂ ਨਹੀਂ ਲਾਈ ਉਹਨਾਂ ਨੂੰ?
ਜੀ।
ਉਹਨਾਂ ਨੂੰ ਪੰਥ ਦੇ ਵਿੱਚ ਫੇਕ ਦਿੰਦੇ ਪਰੇ।
ਬਲਵਿੰਦਰ ਭੁੰਦੜ ਨੇ ਕਿਹਾ ਵੀ ਮੈਂਬਰਸ਼ਿਪ ਦੀਆਂ ਪਰਚੀਆਂ ਵੰਡੀਆਂ ਜਾ ਚੁੱਕੀਆਂ ਨੇ ਤੇ ਵੀਹ ਤਰੀਕ ਤੱਕ, ਵੀਹ ਫਰਵਰੀ ਤੱਕ ਪੂਰੀ ਮੈਂਬਰਸ਼ਿਪ ਕੀਤੀ ਜਾ ਚੁੱਕੀ ਹੋਵੇਗੀ। ਤੇ ਦੇਖਿਆ ਗਿਆ ਕਿ ਕਈ ਆਗੂਆਂ ਨੇ, ਵਿਦਵਾਨਾਂ ਨੇ ਕਿਹਾ ਵੀ ਇਹ ਭਰਤੀ ਜਾਅਲੀ ਹੈ।
ਕੋਈ ਭਰਤੀ ਭੁਰਤੀ ਨਹੀਂ ਹੋਈ, ਆਪ ਹੀ ਇਕੱਠੀਆਂ ਕਰਕੇ ਇਹਨਾਂ ਨੇ, ਕਿਹੜੇ ਇਹਨਾਂ ਦੇ ਮੈਂਬਰਸ਼ਿਪ ਬਣੇ ਨੇ, ਇਹਨਾਂ ਨੂੰ ਵੋਟਾਂ ਤਾਂ ਪਈਆਂ ਨਹੀਂ ਹੈਗੀਆਂ। ਚੌਵੀ ਲੱਖ ਵੋਟ ਕਿੱਥੇ ਇਹਨਾਂ ਨੇ ਭਰਤੀ ਕੱਟਤੀ।
ਹੂੰ
ਸਭ ਪ੍ਰਾਪੋ ਕਰਨੇ ਲੋਕਾਂ ਨੂੰ ਐਵੇਂ ਭਰਮਾਉਂਦੇ ਫਿਰਦੇ ਵੀ ਅਸੀਂ ਅੱਖਾਂ ਨਹੀਂ, ਸਾਡਾ Akali Dal ਪਰਚੀਆਂ ਦੇ ਮੈਂਬਰਸ਼ਿਪ ਦੇ ਸਿਰ ਤੇ ਖੜਾ ਹੋ ਜਾਊਗਾ, ਆਏ ਨਹੀਂ ਖੜਦਾ।
ਹੂੰ
ਭੂੰਦੜ ਜ਼ੋਰ ਲਾ ਲੇ, ਬਾਦਲ ਜ਼ੋਰ ਲਾ ਲੇ, ਮਜੀਠੀਆ ਜ਼ੋਰ ਲਾ ਲੇ, ਧਾਮੀ ਜਿਹੜਾ ਤੇਥੋਂ ਜ਼ੋਰ ਲਾ ਤੂੰ ਲਾ ਲਾ, ਤੁਸੀਂ ਨਹੀਂ ਬਾਦਲ ਦਾ ਨੂੰ ਖੜਾ ਕਰ ਸਕਦੇ।
ਮਾਘੀ ਮੇਲੇ ਤੇ ਦੇਖਿਆ ਗਿਆ ਮੁਕਤਸਰ ਸਾਹਿਬ ਵਿੱਚ ਵੱਡਾ ਇਕੱਠ, ਬਾਦਲਾਂ ਦੀ ਰੈਲੀ ਵਿੱਚ ਵੱਡਾ ਇਕੱਠ ਦੇਖਣ ਨੂੰ ਮਿਲਿਆ, ਉੱਥੇ ਲੋਕਾਂ ਨੇ ਪੂਰੀ ਸ਼ਿਰਕਤ ਕੀਤੀ। ਕੀ ਤੁਹਾਨੂੰ ਲੱਗਦਾ ਲੋਕ ਹਾਲੇ ਵੀ ਉਹਨਾਂ ਨਾਲ ਜੁੜੇ ਹੋਏ ਨੇ ਉੱਥੇ?
ਕੋਈ ਲੋਕ ਨਹੀਂ ਉਹਨਾਂ ਨਾਲ ਜੁੜਿਆ ਹੋਇਆ, ਸਿਰਫ ਕਿਰਾਏ ਤੇ ਇਕੱਠੇ ਕਰਕੇ ਲਿਆਂਦੇ ਹੋਏ ਸੀ। ਇਹਨਾਂ ਨੂੰ ਜੋ ਚੰਗਾ ਜਥੇ ਨੇ ਉਹਨੂੰ ਗੱਦਾਰੇ ਕੌਮ ਦਾ ਅਵਾਰਡ ਦੇਣਾ, ਇਹ ਫਕਰੇ ਕੌਮ ਭਾਲਦੇ ਨੇ। ਫਕਰੇ ਕੌਮ ਨੂੰ ਇਹਨਾਂ ਨੇ ਕੀ ਕਰਿਆ?
ਹੂੰ
ਉਹ ਕੀ ਲੱਗਦਾ ਇੱਥੇ ਸਾਰੇ ਭੱਜੇ ਗਏ ਨੇ, ਇਹਨਾਂ ਇਹਨਾਂ ਨੇ ਤੇਲ ਫੂਕਿਆ ਜਾ ਕੇ, ਉਹ ਇੱਥੇ ਨਹੀਂ ਆ ਸਕਦਾ ਸੀਗਾ? ਉਹਦੇ ਪੱਲੇ ਦੱਲੇ ਹੈ ਕੀ ਆ ਉਹਦੇ?
ਹੂੰ
ਉਹਦਾ ਖਹਿੜਾ ਛੱਡਣ ਜੇ ਇਹਨਾਂ ਨੇ ਚੰਗਾ ਕੰਮ ਕਰਨਾ। ਭਗਵੰਤ ਮਾਨ ਨੇ ਦੋ ਸਾਲ ਤੁਹਾਡੇ ਕੋਲ ਰਹਿੰਦੇ ਨੇ, ਜੇ ਕੋਈ ਚੱਜ ਦਾ ਕੰਮ ਕਰਨਾ ਕਰ ਲਓ, ਤੁਹਾਨੂੰ ਉਹਨਾਂ ਨੂੰ ਤਾਂ ਹੈਗੇ ਕੀ ਆ ਹੀ ਗਏ ਨੇ ਇੱਥੇ, ਤੁਹਾਨੂੰ ਇੱਕ ਵੀ ਨਹੀਂ ਆਉਣਾ। ਪੱਲੇ ਦੱਲੇ ਇਹਨਾਂ ਦੇ ਕੱਖ ਨਹੀਂ ਹੈਗਾ, ਕੱਖ ਨਹੀਂ ਇਹਨਾਂ ਨੇ ਕਰਨਾ।
ਹੂੰ
ਜਿਹੜੇ ਮਾਡਲ ਬਣਾਉਣੇ ਤੇ ਬਣਾ ਲਏ, ਠੇਕਿਆਂ ਦਾ ਮਾਡਲ ਦਾ ਭਗਵੰਤ ਮਾਨ ਬਸੱਕ ਬਣਾ ਲੇ, ਸ਼ਰਾਬ ਪੀਣ ਦਾ ਉਹਦੇ ਉੱਤੇ ਟੈਕਸ ਟੂਕਸ ਖਤਮ ਕਰ ਦੇ, ਇਹੋ ਜਿਹੀ ਗੱਲ ਤਾਂ ਕਰ ਸਕਦਾ, ਹੋਰ ਇਹਨਾਂ ਤੋਂ ਕੱਖ ਨਹੀਂ ਹੋਣਾ।
ਹੂੰ।
ਕੋਟਕਪੂਰੇ ਵਾਲਾ ਚਲਾਨ ਪੇਸ਼ ਹੋ ਗਿਆ, ਬਹਿਬਲ ਕਲਾਂ ਵਾਲਾ ਕਾਂਡ ਕਿਉਂ ਨਹੀਂ ਇਹਨਾਂ ਨੇ ਪੇਸ਼ ਕਰਿਆ? ਕਿਉਂ ਨਹੀਂ ਕਰ ਰਹੀ ਸਰਕਾਰ? ਸੰਧਵਾਂ ਸਾਹਿਬ ਦੱਸੋ, ਮੁੱਖ ਮੰਤਰੀ ਦੱਸੇ, ਕਿਉਂ ਨਹੀਂ ਤੁਸੀਂ? ਕੀ ਤੁਹਾਡੀ ਬਾਦਲ ਨਾਲ ਗੰਢ ਧੁੱਪ ਹੋ ਗਈ ਆ ਤੁਹਾਡੀ? ਉਹਦੇ ਵਿੱਚ ਬਾਦਲ ਦੋਸ਼ੀ ਆਉਂਦੇ ਨੇ, ਉਹਦੇ ਵਿੱਚ ਸਾਰੇ ਜਿਹੜਾ ਹੈਗਾ ਬਹਿਬਲ ਕਲਾਂ ਵਾਲਾ ਉਹ ਪੇਸ਼ ਕਰੋ ਅਦਾਲਤ ਦੇ ਵਿੱਚ, ਜਿਹੜੇ ਦੋਸ਼ੀ ਨੇ ਉਹਨੂੰ ਚੱਕ ਕੇ ਬਾਦਲ ਵਰਗਿਆਂ ਨੂੰ ਉਹਨਾਂ ਨੂੰ ਅੰਦਰ ਸਿੱਟੋ, ਫਿਰ ਤੁਸੀਂ ਬਚ ਸਕਦੇ ਹੋ। ਨਹੀਂ ਤੁਹਾਨੂੰ ਵੀ ਜਿਵੇਂ ਬਾਦਲ ਕੇ ਲਾਣੇ ਕੱਢੇ, ਕਾਂਗਰਸ ਭਜਾਈ ਹੈ ਇੱਥੋਂ, ਬੀਜੇਪੀ ਵਾਲੇ ਇੱਥੋਂ ਤੋਰੇ ਨੇ, ਇਸੇ ਤਰ੍ਹਾਂ ਤੁਹਾਨੂੰ ਵੀ ਲੋਕ ਤੋਰ ਦੇਣਗੇ, ਅੱਕੇ ਪਏ ਆ ਤੁਹਾਡੇ ਤੇ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਸਿੱਖ ਪੰਥ ਵਿੱਚ ਜੋ ਖਲਾਅ ਪੈਦਾ ਹੋਇਆ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ, ਤੇ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਕੇਂਦਰੀ ਗਵਰਨਮੈਂਟ ਨਾਲ ਕਿਸਾਨ ਲੀਡਰਾਂ ਦੀ, ਉਹਦੇ ਉੱਤੇ ਵਿਚਾਰ ਚਰਚਾ ਕਰਾਂਗੇ। ਵਿਚਾਰ ਚਰਚਾ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਬਾਬਾ ਨਿਹੰਗ ਸਿੰਘ ਰਾਜਾ ਰਾਜ ਸਿੰਘ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਮੋਰਚੇ ਨੂੰ ਲੈ ਕੇ ਬਾਬਾ ਜੀ ਅੱਜ ਸਵਾਲ ਆ ਤੁਹਾਡੇ ਕੋਲ ਵੀ ਦੋ ਸਾਲ ਦੋ ਮਹੀਨੇ ਹੋ ਗਏ ਨੇ, ਹੁਣ ਤੱਕ ਕਿੰਨੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਹੋਈ ਹੈ ਤੇ ਸਰਕਾਰ ਤੁਹਾਡੇ ਟੱਚ 'ਚ ਕਿਵੇਂ ਹੈ?
ਦੇਖੋ, ਦੋ ਸਾਲਾਂ ਤੋਂ ਉੱਪਰ ਹੋ ਗਿਆ ਸਮਾਂ ਬੰਦੀ ਸਿੰਘਾਂ ਦੇ ਮੋਰਚੇ ਲੱਗੇ ਨੂੰ। ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਹੁਣ ਤੱਕ ਤਿੰਨ ਸਿੰਘ ਨੇ ਜਿਹੜੇ ਉਹਨਾਂ ਦੀ ਜ਼ਮਾਨਤ ਹੋਈ ਆ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਮੀਤ ਸਿੰਘ ਇੰਜੀਨੀਅਰ ਤੇ ਭਾਈ ਲਖਵਿੰਦਰ ਸਿੰਘ ਲੱਖਾ ਉਹਨਾਂ ਦੀ ਜਿਹੜੀ ਰਿਹਾਈ ਹੋਈ ਆ।
ਜੀ ਜੀ।
ਬਾਕੀ ਹੋਰ ਸਿੰਘ ਨੇ ਜਿਹੜੇ ਪੁਰਾਤਨ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖੇੜਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਇਹ ਸਿੰਘ ਜਿਹੜੇ ਨੇ ਪੁਰਾਤਨ, ਉਹ ਜੇਲ੍ਹਾਂ 'ਚ ਬੰਦ ਨੇ।
ਜੀ।
ਹੁਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੇ ਸਾਥੀ ਬਹੁਤ ਸਾਰੇ ਹੋਰ ਵੀ ਨੇ, ਜੱਗੀ ਜੋਹਲ ਵਰਗੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦਾ ਹਜੇ ਤੱਕ ਕੋਈ ਮੁਕੱਦਮਾ ਹੀ ਨਹੀਂ ਚਲਾਇਆ ਗੌਰਮੈਂਟ ਨੇ।
ਹੂੰ ਜੀ।
ਸਿੱਖ ਹੋਣ ਦੇ ਨਾਤੇ ਸਾਡੇ ਨੌਜਵਾਨਾਂ ਧੱਕਾ ਕੀਤਾ ਜਾ ਰਿਹਾ। ਦੋ ਸਾਲਾਂ ਤੋਂ ਇੱਥੇ ਮੋਰਚਾ ਲੱਗਿਆ ਹੋਇਆ। ਦੇਖੋ, ਅਸੀਂ ਬੈਠੇ ਹਾਂ, ਸਰਕਾਰ ਨੂੰ ਚਾਹੀਦਾ ਜਦੋਂ ਉਹਨਾਂ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ। ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦੇ ਮੁਤਾਬਕ ਉਹ ਸਿੰਘ ਜਿਹੜੇ ਪੰਦਰਾਂ ਸਾਲ ਪਹਿਲਾਂ ਰਿਹਾ ਹੋ ਜਾਣੇ ਚਾਹੀਦੇ ਸੀਗੇ।
ਜੀ।
ਉਹਨਾਂ ਨੂੰ ਤੀਹ ਬੱਤੀ ਸਾਲ ਦਾ ਸਮਾਂ ਹੋ ਗਿਆ, ਪੰਦਰਾਂ ਸਾਲ ਘੱਟੋ ਤੋਂ ਪਹਿਲਾਂ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਸੀ।
ਹੂੰ
ਤੇ ਸਰਕਾਰ ਨੂੰ ਡਾਊਟ ਆ ਕੋਈ ਉਹਨਾਂ ਦੇ ਉੱਤੇ, ਤੇ ਉਹ ਬਾਹਰ ਦੇਖੋ, ਉਹਨਾਂ ਨੇ ਸਾਰੀ ਜ਼ਿੰਦਗੀ ਆਪਦੀ ਜੇਲ੍ਹ ਦੇ ਵਿੱਚ ਕੱਟ ਲਈ ਆ, ਜਵਾਨੀ ਦੇ ਗਏ, ਬੁਢਾ ਬੁਢੇਪਾ ਆ ਗਿਆ, ਕਈਆਂ ਦੇ ਮਾਤਾ ਪਿਤਾ ਚਲਾਣਾ ਕਰ ਗਏ, ਭਰਾ ਚਲ ਗਏ, ਪਤਾ ਨਹੀਂ ਉਡੀਕਦੇ ਉਡੀਕਦੇ ਆਪਦੇ ਬੱਚਿਆਂ ਨੂੰ।
ਹੂੰ
ਤੇ ਉਹ ਹੁਣ ਜਦੋਂ ਬਾਹਰ ਆਉਣਗੇ ਤੇ ਉਹ ਕੋਈ ਜੇ ਕੋਈ ਇਹਨਾਂ ਨੂੰ ਲੱਗੂਗਾ ਵੀ ਇਹ ਐਸਾ ਕ੍ਰਿਮੀਨਲ ਕਰਨਗੇ, ਫੇਰ ਫੜ ਲੈਣ ਉਹ।
ਜੀ।
ਜੇ ਕੋਈ ਵਾਰਦਾਤ ਕਰਨ ਫਿਰ ਉਹਨੂੰ ਕਿਸੇ ਪਾਸੇ ਗਿਆ, ਪੁਲਿਸ ਇੱਥੇ ਹੀ ਆ, ਉਹ ਵੀ ਇੱਥੇ ਹੀ ਹੋਣਗੇ।
ਹੂੰ
ਇਸ ਕਰਕੇ ਉਹਨਾਂ ਨੂੰ ਉਹ ਛੱਡਣਾ ਚਾਹੀਦਾ। ਸੰਵਿਧਾਨ ਦੇ ਮੁਤਾਬਕ ਉਹਨਾਂ ਦੀ ਰਿਹਾਈ ਬਣਦੀ ਆ।
ਹੂੰ
ਸੰਵਿਧਾਨ ਆ ਜਿਹੜਾ ਭਾਰਤ ਦਾ ਕਾਨੂੰਨ ਆ, ਉਹ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਪਰ ਸਰਕਾਰ ਆ ਉਹ ਸੰਵਿਧਾਨ ਨੂੰ ਨਹੀਂ ਮੰਨਦੀ।
ਹੂੰ
ਚਾਹੇ ਪੰਜਾਬ ਸਰਕਾਰ ਆ, ਚਾਹੇ ਉਹ ਆਪਣੇ ਕੇਂਦਰ ਸਰਕਾਰ ਆ, ਉਹਨਾਂ ਨੇ ਸੰਵਿਧਾਨ ਨੂੰ ਰੱਦ ਕਰਤਾ।
ਹੂੰ
ਜੇ ਸੰਵਿਧਾਨ ਨੂੰ ਮੰਨਦੇ ਹੁੰਦੇ ਫਿਰ ਉਹ ਬਾਹਰ ਬੰਦੀ ਸਿੰਘ ਹੁਣ ਹੋਣੇ ਸੀਗੇ।
ਹੂੰ
ਇਸ ਕਰਕੇ ਸਰਕਾਰਾਂ ਦੂਸਰੇ ਪਾਸੇ ਘੱਟ ਗਿਣਤੀਆਂ ਜਿੰਨੀਆਂ ਉਹਨਾਂ ਉੱਤੇ ਜ਼ੁਲਮ ਆ ਸਰਕਾਰ ਦਾ, ਬ੍ਰਾਹਮਣਵਾਦ ਆਰ ਐਸ ਐਸ ਦੀ ਸਰਕਾਰ ਆ।
ਜੀ।
ਜੇ ਇਹੀ ਸਿੰਘ ਹੋ ਸਕਦਾ ਵੀ ਇਹਨਾਂ ਦੇ ਵਿੱਚ ਹੋਰ ਕਿਸੇ ਧਰਮ ਦੇ ਵਿੱਚ ਹੁੰਦੇ, ਹੋ ਸਕਦਾ ਹੁਣ ਉਹਨਾਂ ਨੂੰ ਕੱਦ ਬਾਹਰ ਹੁੰਦਾ।
ਹੂੰ
ਦੇਖੋ, ਜਿਨ੍ਹਾਂ ਨੇ ਵੱਡੇ ਵੱਡੇ ਕਾਂਡ ਕਰੇ, ਗੋਧਰਾ ਕਾਂਡ ਵਾਲੇ ਨੇ, ਬਿਲਕਿਸ ਬਾਨੋ ਦਾ ਜਿਹੜਾ ਕਾਂਡ ਸੀਗਾ, ਉਹਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਤਾ, ਕੋਈ ਉਹਨਾਂ ਨੂੰ ਹੋਇਆ ਨਹੀਂ ਹੈਗਾ।
ਹੂੰ ਰਿਹਾ ਕਰਤਾ, ਬਿਲਕੁਲ ਜੀ।
ਤੇ ਬਜਰੰਗੀ ਗੁੰਡੇ ਵਰਗੇ ਜਿਨ੍ਹਾਂ ਨੇ ਥਾਣੇ ਵੀ ਫੂਕੇ, ਜਿਨ੍ਹਾਂ ਨੇ ਪੁਲਿਸ ਵੀ ਮਾਰੀ ਆ ਤੇ ਬਹੁਤ ਸੰਪਤੀ ਦਾ ਨੁਕਸਾਨ ਕੀਤਾ, ਅੱਗਾਂ ਲਾਈਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ।
ਹੂੰ ਹੂੰ ਜੀ, ਹੂੰ ਬਾਬਾ ਜੀ, ਬੰਦੀ ਸਿੰਘਾਂ ਕਈ ਬੰਦੀ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪੰਦਰਾਂ ਪੰਦਰਾਂ ਸਾਲ, ਤੀਹ ਤੀਹ ਸਾਲ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੇ ਬਲਵੰਤ ਸਿੰਘ ਰਾਜੋਆਣਾ ਜੀ, ਉਹਨਾਂ ਨੇ ਕਿਹਾ ਜਾਂ ਤਾਂ ਮੈਨੂੰ ਫਾਂਸੀ ਦੇ ਦਿਓ ਜਾਂ ਮੈਨੂੰ ਰਿਹਾਈ ਕਰ ਦਿਓ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਜਦੋਂ ਉਹਦੀ ਫਾਂਸੀ ਦੀ ਜਿਹੜੀ ਸਜ਼ਾ ਸੀ ਉਦੋਂ ਮੁਲਤਵੀ ਕਰਤੀ ਸੀਗੀ।
ਜੀ।
ਜਿਹੜੀ ਸੁਪਰੀਮ ਕੋਰਟ ਆ, ਉਹਨਾਂ ਨੇ ਕੇਂਦਰ ਸਰਕਾਰ ਦੇ ਜਿਹੜਾ ਹੈਗਾ ਉੱਤੇ ਸਿੱਟਤੀ ਗੱਲ ਵੀ ਜਿਹੜੀ ਕੇਂਦਰ ਦੀ ਸਰਕਾਰ ਆ, ਸੁਪਰੀਮ ਕੋਰਟ ਨੇ ਕਹਿੰਦਾ ਵੀ ਕੇਂਦਰ ਦੀ ਸਰਕਾਰ ਚਾਹੇ ਉਹਨੂੰ ਛੱਡੇ ਚਾਹੇ ਉਹਨੂੰ ਫਾਂਸੀ ਦੇਵੇ, ਇਹ ਕੇਂਦਰ ਦੀ ਸਰਕਾਰ ਦੇ ਡਿਪੈਂਡ ਕਰਦਾ।
ਹੂੰ ਜੀ। ਹੂੰ
ਹੁਣ ਜਿਹੜਾ ਮੋਦੀ ਆ ਇਸ ਟਾਈਮ ਪ੍ਰਧਾਨ ਮੰਤਰੀ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜਾ ਮਨਾਇਆ, ਸੁਲਤਾਨਪੁਰ ਲੋਧੀ ਉੱਥੇ ਆਇਆ ਸੀ, ਉੱਥੇ ਉਹ ਕਹਿ ਕੇ ਗਿਆ, ਉਹਦੀ ਸਪੀਚ ਵੀ ਪਈ ਆ ਵੀ ਮੈਂ ਜਿੰਨੇ ਬੰਦੀ ਸਿੰਘ ਨੇ ਰਿਹਾ ਕਰੂੰਗਾ, ਫਿਰ ਉਹ ਰਿਹਾ ਕਰਨ, ਕਿਉਂ ਨਹੀਂ ਕਰਦੇ?
ਜੀ, ਹੂੰ ਜੀ।
ਇੱਕ ਲਮਕਾਏ ਹੋਏ ਨੇ ਸਾਡੇ ਬੰਦੀ ਸਿੰਘ ਜਿਹੜੇ ਉਹ ਸਿੱਖਾਂ ਨੂੰ ਹੋਣ ਦੇ ਨਾਤੇ ਜਿਹੜਾ ਉਹ ਦੋਹਰਾ ਮਾਪਦੰਡ ਜਿਹੜੀਆਂ ਸਰਕਾਰਾਂ ਨੇ ਉਹਨਾਂ ਵੱਲੋਂ ਬਣਾਇਆ ਜਾ ਰਿਹਾ, ਦੋਹਰਾ ਮਾਪਦੰਡ ਸਰਕਾਰਾਂ ਵਰਤਦੀਆਂ ਸਿੱਖਾਂ ਉੱਤੇ।
ਹੂੰ ਜੀ। ਬਾਬਾ ਜੀ, ਅੰਮ੍ਰਿਤ ਅੰਮ੍ਰਿਤਪਾਲ ਸਿੰਘ ਨੇ ਨਵੀਂ ਪਾਰਟੀ ਦਾ ਗਠਨ ਕੀਤਾ, ਵਾਰਿਸ ਪੰਜਾਬ ਦੇ, Akali Dal ਵਾਰਿਸ ਪੰਜਾਬ ਦੇ, ਉਹ ਉਹ ਪਾਰਟੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ? ਕੀ ਤੁਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਹੋ, ਫੋਲੋ ਕਰਦੇ ਹੋ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਇਆ ਇੱਥੇ ਉਹਨੇ ਦੋ ਹੀ ਕੰਮ ਕਰੇ ਨੇ, ਇੱਕ ਨਸ਼ਾ ਛੁਡਾਇਆ ਨੌਜਵਾਨਾਂ ਦਾ, ਇੱਕ ਅੰਮ੍ਰਿਤ ਛਕਾਇਆ।
ਜੀ,
ਹੋਰ ਤਾਂ ਉਹਨੇ ਕੋਈ ਕਾਰਜ ਕਰੇ ਹੀ ਕੋਈ ਨਹੀਂ। ਆਹੀ ਦੋ ਕੰਮ ਕਰਕੇ ਉਹ ਆਇਆ ਸੀਗਾ। ਉਹਨਾਂ ਨੂੰ ਸਫਲਤਾਪੂਰਵਕ ਚੜ੍ਹਦੀ ਕਲਾ ਦੇ ਨਾਲ ਉਹਨੇ ਜਿਹੜੀ ਹੈਗੀ ਖਾਲਸਾ ਬੀਰ ਚਲਾਈ, ਅਸੀਂ ਵੀ ਨਾਲ ਹੀ ਸੀਗੇ ਤੇ ਬਹੁਤ ਸਾਰੇ ਨੌਜਵਾਨਾਂ ਨੇ ਨਸ਼ੇ ਛੱਡ ਕੇ ਅੰਮ੍ਰਿਤ ਛਕ ਲਿਆ।
ਹੂੰ
ਤੇ ਹੁਣ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਦੇਖੋ ਸਰਕਾਰ ਧੱਕਾ ਕੀਤਾ, ਉਹਨਾਂ ਨੂੰ ਬੰਦ ਕਰਤਾ।
ਹੂੰ
ਕੋਈ ਉੱਤੇ ਐਡਾ ਕੇਸ ਤਾਂ ਹੈ ਨਹੀਂ ਗਾ ਉਹਨੇ, ਕੋਈ ਬੰਬ ਕਾਂਡ ਉਹਦੇ ਉੱਤੇ ਨਹੀਂ, ਕੋਈ ਕਤਲ ਦਾ ਕੇਸ ਉਹਦੇ ਉੱਤੇ ਨਹੀਂ, ਕੋਈ ਚੋਰੀ ਦਾ ਕੇਸ ਉਹਦੇ ਉੱਤੇ ਨਹੀਂ, ਹੋਰ ਕੋਈ ਕੇਸ ਉਹਦੇ ਉੱਤੇ ਨਹੀਂ ਹੈਗਾ।
ਜੀ। ਹੂੰ ਹੂੰ
ਸਿਰਫ ਸਰਕਾਰ ਨੂੰ ਤੇ ਸਾਡੇ ਕੁਛ ਆਪਦੇ ਬੰਦੇ ਰਲ ਗਏ ਸਰਕਾਰ ਨਾਲ, ਜਿਨ੍ਹਾਂ ਨੂੰ ਇਹ ਸੀ ਵੀ ਉਹਨਾਂ ਤੋਰੀ ਫੁਲਕਾ ਬੰਦ ਹੋ ਗਿਆ, ਤੇ ਉਹਨਾਂ ਨੇ ਕਹਿ ਕਹਾ ਕੇ ਰੌਲਾ ਪਾ ਕੇ ਜਿਹੜਾ ਅੰਮ੍ਰਿਤਪਾਲ ਨੂੰ ਬੰਦ ਜੇਲ੍ਹ 'ਚ ਕਰਾਤਾ, ਐਨ ਐਸ ਏ ਉਹ 'ਤੇ ਸਰਕਾਰ ਨੇ ਲਾਤੀ।
ਹੂੰ ਹੂੰ
ਪੰਜਾਬ ਸਰਕਾਰ ਨਹੀਂ ਚਾਹੁੰਦੀ ਉਹਨਾਂ ਨੂੰ ਕੱਢਣਾ।
ਹੂੰ ਹੂੰ
ਹੁਣ ਦੋ ਸਾਲ ਦੁਬਾਰੇ ਫੇਰ ਐਨ ਐਸ ਏ 'ਚ ਲਾਈ ਉਹ ਤੇ ਫੇਰ ਹੁਣ ਤੀਸਰਾ ਸਾਲ ਆ, ਹੁਣ ਐਨ ਐਸ ਏ ਟੁੱਟ ਜਾ ਰਹੀ ਸੀ, ਹੁਣ ਉਹਨਾਂ ਨੇ ਯੂ ਏ ਪੀ ਏ ਲਾਤਾ।
ਹਾਂਜੀ।
ਜਾਣਬੁੱਝ ਕੇ ਜਿਹੜੀ ਗੰਦੀ ਸਰਕਾਰ ਆ ਪੰਜਾਬ ਦੀ, ਇਹ ਜਾਣਬੁੱਝ ਕੇ ਨੌਜਵਾਨਾਂ ਨੂੰ ਤੰਗ ਕਰ ਰਹੀ ਆ। ਤੇ ਅੰਮ੍ਰਿਤਪਾਲ ਸਿੰਘ ਜਿਹੜੀ ਪਾਰਟੀ ਬਣਾਈ, ਦੇਖੋ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਲੜੀ, ਲੋਕਾਂ ਨੇ ਬਹੁਤ ਫਤਵਾ ਦਿੱਤਾ, ਸਭ ਤੋਂ ਵੱਧ ਵੋਟਾਂ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਗਿਆ ਤੇ ਭਾਈ ਸਰਬਜੀਤ ਸਿੰਘ ਨੂੰ ਬਣਾਇਆ।
ਹੂੰ
ਆਜ਼ਾਦ ਉਮੀਦਵਾਰ ਖੜੇ ਸੀ। ਜਿਹੜੇ ਇੱਥੋਂ ਦੀ ਰਵਾਇਤੀ ਪਾਰਟੀਆਂ ਜਿਹੜੇ ਕਹਿੰਦੇ ਸੀ ਪੰਥਕ ਆ, ਉਹਨਾਂ ਉੱਤੇ ਲੋਕਾਂ ਦਾ ਭਰੋਸਾ ਟੁੱਟ ਗਿਆ।
ਹੂੰ
ਬਾਦਲ ਕੇ ਹੋ ਗਏ, ਆਪ ਵਾਲੇ ਜਾਂ ਹੋਰ ਕਾਂਗਰਸ ਵਾਲੇ ਜਾਂ ਹੋਰ ਨੇ ਜਿੰਨੇ ਵੀ, ਉਹਨਾਂ ਉੱਤੇ ਲੋਕਾਂ ਨੂੰ ਵਿਸ਼ਵਾਸ ਰਿਹਾ ਕੋਈ ਨਹੀਂ ਹੈਗਾ।
ਹੂੰ
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ Akali Dal ਵਾਰਸ ਪੰਜਾਬ ਦੇ ਬਣਾਇਆ, ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੀਦਾ ਇੱਕ ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ।
ਹੂੰ ਬਿਲਕੁਲ,
ਆਪਾਂ ਨੇ ਸਾਰੇ ਦੇਖ ਲਏ ਆ ਨਾ, ਸਾਰਿਆਂ ਨੂੰ ਦੇਖ ਲਿਆ, ਭਾਜਪਾ ਨੂੰ ਦੇਖਿਆ, ਇੱਥੇ Akali Dal ਭਾਜਪਾ ਦੀ ਸਰਕਾਰ ਗਠਬੰਧਨ ਦੀ ਰਹੀ ਆ, ਕਾਂਗਰਸ ਦੀ ਸਰਕਾਰ ਰਹੀ ਆ, ਆਪ ਵਾਲਿਆਂ ਦੇ ਕਰਤੂਤ ਆਪਾਂ ਦੇਖੀ ਜਾਂਦੇ ਕੀ ਕਰਦੇ ਫਿਰ ਇਹਨਾਂ ਨੇ ਬਹੁਤ।
ਹੂੰ ਹੂੰ
ਜਿਹੜੇ ਕਹਿੰਦੇ ਸੀ ਚੌਵੀ ਘੰਟੇ ਦੇ ਬੇਅਦਬੀ ਦਾ ਮਸਲਾ ਹੱਲ ਕਰ ਦਾਂਗੇ, ਉਹ ਚੌਵੀ ਤਿੰਨ ਸਾਲ ਬੀਤ ਗਏ ਆ, ਪਤਾ ਨਹੀਂ ਚੌਵੀ ਘੰਟੇ ਉਹ ਕਦੋਂ ਆਉਣਗੇ।
ਹੂੰ ਹੂੰ
ਇਸ ਕਰਕੇ ਸਾਰੇ ਲੋਕ ਅੱਕੇ ਪਏ ਨੇ ਇਹਨਾਂ ਪਾਰਟੀਆਂ ਤੋਂ।
ਹੂੰ
ਉਹ ਹੁਣ ਨਵਾਂ ਬਦਲਾਅ ਚਾਹੁੰਦੇ ਨੇ ਲੋਕ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਿਹੜੀ, ਉਹਦੇ ਨਾਲ ਮੈਂਬਰਸ਼ਿਪ ਜੁੜਨ, ਉਹਨੂੰ ਮੌਕਾ ਦਿੱਤਾ ਜਾਵੇ, ਫੇਰ ਹੀ ਗੱਲ ਬਣਨੀ ਹੈ, ਫਿਰ ਸਾਡੇ ਪੰਜਾਬ ਦੇ ਮੁੱਦੇ ਫੇਰ ਹੀ ਹੱਲ ਹੋਣਗੇ ਜੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਆਉਣਗੇ।
ਹੂੰ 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 ਬਾਬਾ ਜੀ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਵੱਲੋਂ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਰੱਦ ਕੀਤੀਆਂ ਗਈਆਂ, ਉਹਨਾਂ ਨੂੰ ਗੱਦੀਓਂ ਲਾਹਿਆ ਗਿਆ ਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਉਹ ਕਿਉਂ ਉਹਨਾਂ ਨੂੰ ਇਹ ਸੇਵਾਵਾਂ ਰੱਦ ਕੀਤੀਆਂ ਗਈਆਂ ਉਹਨਾਂ ਦੀ?
ਦੇਖੋ, ਜਿਹੜੀ ਸ਼੍ਰੋਮਣੀ ਕਮੇਟੀ ਹੈ ਬਾਦਲ ਦੇ ਹੱਥ ਠੋਕੇ ਨੇ।
ਹੂੰ
ਜਿਹੜੀ ਅਸੀਂ ਪਹਿਲਾਂ ਵੀ ਕਹਿੰਦੇ ਵੀ ਜਿਹੜੀ ਜਿਹੜੀ ਜਥੇਦਾਰੀ ਦੀ ਚੋਣ ਆ ਉਹ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਹੈ, ਇਲੈਕਸ਼ਨ ਨਾਲ ਨਹੀਂ।
ਹੂੰ
ਸ਼੍ਰੋਮਣੀ ਕਮੇਟੀ ਜਦੋਂ ਕੋਈ ਚੰਗਾ ਜਥੇਦਾਰ ਕੋਈ ਵੀ ਹੋਏ, ਤੋਂ ਪਹਿਲਾਂ ਵੀ ਇਹ ਨਵੀਂ ਗੱਲ ਨਹੀਂ ਕੋਈ ਸੀ।
ਜੀ।
ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ, ਫਿਰ ਉਹਨੂੰ ਲਾਹੁਣ ਵਾਸਤੇ ਬਹੁਤ ਕਲੇਸ਼ ਚੜਿਆ।
ਹੂੰ ਹੂੰ
ਫਿਰ ਭਾਈ ਮਨਜੀਤ ਸਿੰਘ ਨੂੰ ਕੁੱਟਣ ਮਾਰਨ ਤੱਕ ਗਏ, ਗਿਆਨੀ ਪੂਰਨ ਸਿੰਘ ਨੂੰ ਇਹਨਾਂ ਨੇ ਲਾਹਿਆ, ਹੋਰ ਬਹੁਤ ਸਾਰੇ ਜਥੇਦਾਰਾਂ ਨਾਲ ਜਿਹੜੀ ਇਹਨਾਂ ਨੇ ਇਸੇ ਤਰ੍ਹਾਂ ਕੀਤਾ।
ਹੂੰ ਹੂੰ
ਇਹ ਨਵੀਂ ਗੱਲ ਨਹੀਂ ਹੈਗੀ।
ਹੂੰ ਹੂੰ
ਜਿਹੜਾ ਹੁਣ ਕਾਰਜਕਾਰੀ ਤੇ ਜਗਤਾਰ ਸਿੰਘ ਬਣਾਇਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਜਿੰਨਾ ਚਿਰ ਚਾਪਲੂਸੀ ਉਹ ਕਰਨਗੇ ਇਹਨਾਂ ਦੀ, ਓਨਾ ਚਿਰ ਤਾਂ ਉਹ ਚੰਗੇ ਨੇ।
ਜੀ,
ਜਦੋਂ ਉਹ ਗੁਰੂ ਦੀ ਗੱਲ ਕਰਨ ਲੱਗੇ, ਪੰਥ ਦੀ ਗੱਲ ਕਰਨ ਲੱਗੇ, ਸੱਚ ਦਾ ਬੋਲਬਾਲਾ, ਉਦੋਂ ਫਿਰ ਉਹ ਮਾੜੇ ਹੋ ਜਾਂਦੇ ਨੇ।
ਹੂੰ
ਭਾਈ ਹਰਪ੍ਰੀਤ ਸਿੰਘ ਨਾਲ ਵੀ ਇਸੇ ਤਰ੍ਹਾਂ ਹੋਇਆ, ਤੇ ਜੇ ਉਹਨਾਂ ਨੇ ਉਹਨੂੰ ਤਲਬ ਕਰਕੇ ਇਹਨਾਂ ਨੂੰ ਤਨਖਾਹਾਂ ਲਾਈਆਂ, ਫਤਿਹ ਫਖਰੇ ਕੌਮ ਅਵਾਰਡ ਬਾਦਲ ਤੋਂ ਖੋਹ ਲਿਆ, ਉਹ ਸਾਰਾ ਇਹਨਾਂ ਨੂੰ ਉਹ ਫਿਰ ਚੰਗਾ ਨਹੀਂ ਲੱਗਿਆ ਹੈਗਾ, ਤਾਂ ਕਰਕੇ ਉਹਦੇ ਦੋਸ਼ ਲਾ ਕੇ ਜਿਹੜਾ ਹੈਗਾ ਉਹਨਾਂ ਨੂੰ ਆਪਣੇ ਕੱਢਤਾ।
ਹੂੰ ਜੀ, ਹੂੰ ਹੂੰ
ਸੋ ਇਸ ਕਰਕੇ ਜਿਹੜੀ ਸੰਸਥਾ ਸ਼੍ਰੋਮਣੀ ਕਮੇਟੀ ਆ, ਇਹ ਬਾਦਲ ਦੇ ਹੱਥ ਠੋਕੇ ਨੇ ਸਾਰੀ, ਕੋਈ ਵੀ ਨਹੀਂ।
ਹੂੰ
ਜਦੋਂ ਕੋਈ ਚੰਗਾ ਜਥੇਦਾਰ ਚੰਗੇ ਕੰਮ ਕਰਦਾ, ਜੇ ਤਾਂ ਇਹਨਾਂ ਦੀ ਕੋਈ ਗੱਲ ਮੰਨੇ ਵੀ ਸੌਦਾ ਸਾਧ ਦਾ ਮਾਫੀਨਾਮਾ ਦੇ ਦਿਓ, ਧੱਕੇ ਨਾਲ ਉਹ ਜਥੇਦਾਰਾਂ ਤੋਂ ਕਰਾਉਂਦੇ ਰਹੇ ਤੇ ਉਹ ਲਿਖਵਾਉਂਦੇ ਰਹੇ।
ਜੀ,
ਫਿਰ ਅਕਾਲ ਤਖਤ ਸਾਹਿਬ ਨੂੰ ਵਰਤਿਆ, ਬਹੁਤ ਕੁਛ ਕੀਤਾ ਇਹਨਾਂ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ, ਜਥੇਦਾਰਾਂ ਨੂੰ ਬਾਦਲ ਕਿਆਂ ਨੇ ਵਰਤ ਵਰਤ ਕੇ ਇਹਨਾਂ ਨੇ ਜਿਹੜੀ ਸਿਆਸਤ ਖੇਡੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦੇ ਇਹਨਾਂ ਦੇ ਰਾਜ ਦੇ ਵਿੱਚ ਇਹ ਜਿਹੜਾ ਹੈਗਾ ਕਾਂਡ ਹੋਏ, ਅੱਜ ਉਹਨਾਂ ਦਾ ਖਮਿਆਜਾ ਇਹ ਭੁਗਤ ਰਹੇ ਨੇ।
ਹੂੰ
ਅਕਾਲ ਤਖਤ ਸਾਹਿਬ ਨੂੰ ਵਰਤਣ ਵਾਸਤੇ ਜੋ ਇਹਨਾਂ ਨੇ ਪ੍ਰਾਪੋਕੰਡੇ ਕੀਤੇ, ਅੱਜ ਵੀ ਕੁਰਸੀ ਹਾਸਲ ਕਰਨ ਵਾਸਤੇ ਇਹ ਸਾਰਾ ਜਿਹੜਾ ਨੰਬਰ ਰਚਿਆ ਜਾ ਰਿਹਾ। ਪਰ ਲੋਕ ਨੇ ਉਹ ਸਿਆਣੇ ਹੋ ਕੇ ਸਭ ਕੁਝ ਦੇਖਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਕੋਲੇ ਸਭ ਨੂੰ ਪਤਾ ਵੀ ਇਹਨਾਂ ਨੇ ਕੀ ਕਰਤੂਤਾਂ ਕੀਤੀਆਂ ਨੇ ਬਾਦਲ ਕਿਆਂ ਨੇ।
ਹੂੰ ਹੂੰ
ਤਾਂ ਹੀ ਤਾਂ ਹੁਣ ਇਹ ਕਿੰਨੀਆਂ ਇਲੈਕਸ਼ਨਾਂ ਹੋ ਗਈਆਂ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਈ, ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਂਦੇ।
ਹੂੰ
ਤੇ ਜਿਹੜੇ ਲੋਕ ਨੇ ਉਹ ਜਾਗਦੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਜਿਹੜੇ ਸੱਚੇ ਸੁੱਚੇ ਕਿਰਦਾਰ ਵਾਲੇ ਨੇ, ਜਿਨ੍ਹਾਂ ਨੇ ਪੰਥ ਦਾ ਜਿਨ੍ਹਾਂ ਦੇ ਮਨਾਂ ਦੇ ਵਿੱਚ ਦਰਦ ਆ, ਉਹਨਾਂ ਨੂੰ ਆਪਾਂ ਮੂਹਰੇ ਲੈ ਕੇ ਆਈਏ।
ਹੂੰ ਹੂੰ
ਉਹਨਾਂ ਨੂੰ ਇੱਕ ਵਾਰ ਜ਼ਰੂਰ ਇਹ ਸਿਆਸਤ, ਪੰਥ ਦੀ ਸਿਆਸਤ ਜਿਹੜੀ ਆਵੇ, ਉਹ ਆਪਾਂ ਜ਼ਰੂਰ ਮੌਕਾ ਦਈਏ।
ਬਾਬਾ ਜੀ, ਤੇਰਾਂ ਫਰਵਰੀ ਨੂੰ ਮੀਟਿੰਗ ਹੁੰਦੀ ਆ ਵਰਕਿੰਗ ਕਮੇਟੀ ਦੀ, ਉਹਦੇ ਵਿੱਚੋਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਗੈਰ ਹਾਜ਼ਰ ਹੁੰਦੇ ਨੇ। ਕੀ ਚੱਕਰ ਆ? ਉਹਨਾਂ ਨੇ ਇੱਕ ਦੋ ਦਿਨ ਦਾ ਸਮਾਂ ਹੋਰ ਮੰਗਿਆ। ਕੀ ਉਹ ਭਰਤੀ ਰੱਦ ਕਰਵਾਉਣ ਦੇ ਹੱਕ 'ਚ ਨਹੀਂ, ਜਾਂ ਕੀ ਫੈਸਲਾ ਕਰ ਸਕਦੀ ਹੈ ਨੈਕਸਟ ਮੀਟਿੰਗ 'ਚ ਵਰਕਿੰਗ ਕਮੇਟੀ?
ਉਹ ਸਾਨੂੰ ਨੀ ਇਹਨਾਂ ਦੇ ਬਾਰੇ ਪਤਾ, ਇਹ ਤਾਂ ਕੁਛ ਕਰੀ ਜਾਣੇ, ਇਹ ਤਾਂ ਸਭ ਫੇਲ ਨੇ, ਇਹ ਤਾਂ ਸਭ ਇੱਕੋ ਕੱਦੂ ਦੇ ਬੇਲ ਦੇ ਕੱਦੂ ਨੇ ਇਕੱਠੇ ਹੋਏ ਹੋਏ, ਠੀਕ ਆ ਨਾ।
ਹੂੰ ਹੂੰ ਜੀ
ਇਹ ਗੁਰੂ ਵੱਲੋਂ ਭ੍ਰਿਸ਼ਟੇ ਗਏ, ਪੰਥ ਕੰਨੀਓ ਖਤਮ ਨੇ, ਪੰਥ ਨੇ ਇਹਨਾਂ ਨੂੰ ਨਕਾਰਤਾ, ਗੁਰੂ ਦੇ ਕੰਨੀਓ ਬਾਦਲ ਕੇ ਨਕਾਰੇ ਗਏ, ਚਾਹੇ ਭੂੰਦੜਾ ਤੇ ਉਹ ਬਾਗੀ ਧੜੇ ਵਾਲੇ ਨੇ, ਚਾਹੇ ਉਹ ਮੌਜੂਦਾ ਇਹ ਬਾਦਲ ਕੇ ਲਾਣਾ, ਕੁਛ ਵੀ ਆ, ਜੋ ਵੀ ਹੈ ਇਹ, ਇਹਨਾਂ ਨੇ ਸਾਰਿਆਂ ਨੇ ਉਸ ਵੇਲੇ ਆਪਦੀ ਚੰਮਦੀਆਂ ਚਲਾਈਆਂ ਨੇ, ਪੰਥ ਦੀ ਪਿੱਠ ਦੇ ਵਿੱਚ ਡਟ ਕੇ ਸੁਰੇ ਮਾਰੇ ਨੇ ਇਹਨਾਂ ਨੇ, ਇਹਨਾਂ ਨੇ ਬਹੁਤ ਕੁਛ ਕੀਤਾ ਇਹਨਾਂ ਨੇ।
ਹੂੰ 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 ਹੂੰ
ਪੰਥ ਸਾਰਾ ਕੁਝ ਜਾਣਦਾ, ਪੰਜਾਬ ਦੇ ਲੋਕ ਸਾਰਾ ਕੁਝ ਜਾਣਦੇ, ਉਹ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਕੁਛ ਮਰਜ਼ੀ ਕਰੀ ਜਾਣ ਇਹ।
ਜੀ। ਬਾਬਾ ਜੀ, ਗਿਆਨੀ ਜਥੇਦਾਰ ਰਘਬੀਰ ਸਿੰਘ ਜੀ ਇੰਗਲੈਂਡ ਦੀ ਯਾਤਰਾ ਤੇ ਨੇ, ਉੱਥੇ ਉਹਨਾਂ ਨੇ ਸੰਗੀਨ ਆਰੋਪ ਲਗਾਏ ਨੇ Akali Dal ਤੇ ਵੀ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਨੂੰ ਖਤਰਾ ਹੈ, ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਰੱਦ ਕੀਤੀਆਂ ਨੇ ਉਹ ਬਹੁਤ ਨਿੰਦਣਯੋਗ ਨੇ। ਦੋ ਦਸੰਬਰ ਨੂੰ ਜਿਹੜੀ ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਲਿੱਤੇ ਗਏ ਸੀ ਉਹਨਾਂ ਦਾ ਉਲੰਘਣ ਕੀਤਾ ਗਿਆ।
ਫਿਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦ ਇਹਨਾਂ ਨੇ ਫੈਸਲਾ ਲਿਆ ਸੀਗਾ ਗਿਆਨੀ ਰਘਬੀਰ ਸਿੰਘ ਆਏ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਧਾਰਮਿਕ ਸਜ਼ਾ ਤਾਂ ਲਾਤੀ, ਸਿਆਸੀ ਸਜ਼ਾ ਕਿਉਂ ਨਹੀਂ ਲਾਈ ਉਹਨਾਂ ਨੂੰ?
ਹੂੰ ਜੀ ਹੂੰ
ਉਹਨਾਂ ਨੂੰ ਕਿਉਂ ਪੰਥ ਦੇ ਵਿੱਚੋਂ ਸੇਕਿਆ?
ਹੂੰ
ਉਹਨਾਂ ਨੂੰ ਪੰਥ ਦੇ ਵਿੱਚੋਂ ਸੇਕ ਦਿੰਦੇ ਪਰੇ, ਕਿਉਂ ਡਰਦੇ ਰਹੇ ਉਹਨਾਂ ਤੋਂ?
ਹੂੰ ਹੂੰ
ਨਾਲੇ ਪਤਾ ਤੁਹਾਡੇ ਕੋਲ ਆਹ ਕੁਛ ਹੋਣਾ ਇਹਨਾਂ ਨਾਲ।
ਜੀ
ਪੰਥ ਨੂੰ ਉਹਨਾਂ ਨੂੰ ਸੇਕਣਾ ਚਾਹੀਦਾ ਸੀ।
ਹੂੰ
ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਵਾਸਤੇ ਸਾਰੇ ਜਿੰਨਾ ਵੀ ਬਾਦਲ ਧੜਾ, ਜਿੰਨੇ ਵੀ ਉੱਥੇ ਬਾਗੀ ਸਾਗੀ ਦਾਗੀ ਸਭ ਪੇਸ਼ ਹੋਏ, ਤੇ ਸਾਰਿਆਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਉਹਨਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਚੋਣ ਲੜਨ ਤੇ ਇਹਨਾਂ ਦੇ ਲਾਉਣਾ ਚਾਹੀਦਾ ਸੀ।
ਹੂੰ
ਇਹਨਾਂ ਨੂੰ ਕਿਉਂ ਨਹੀਂ ਲਾਇਆ?
ਹੂੰ
ਹੁਣ ਤੁਰੇ ਫਿਰਦੇ ਨੇ। ਇਹਦਾ ਮਤਲਬ ਜੀ ਉਹ ਬਾਦਲ ਕਿਉਂ ਡਰਦਾ ਫਿਰਦਾ ਰਘਬੀਰ ਸਿੰਘ, ਇਹਦਾ ਮਤਲਬ ਫੇਰ ਉਹ ਇਹਨਾਂ ਦੇ ਚੁੰਗਲ ਦੇ ਵਿੱਚ ਨੇ ਨਾ, ਜੋ ਬਾਦਲ ਕਹਿਣਗੇ ਜਥੇਦਾਰ ਉਹੀ ਕਰਨਗੇ ਨਾ।
ਹੂੰ ਹੂੰ ਹੂੰ।
ਸਪਸ਼ਟ ਤਾਂ ਹੋ ਰਿਹਾ ਨਾ ਸਾਰਾ ਕੁਛ।
ਨਹੀਂ, ਸਿੱਖ ਆਗੂ, ਮੁੱਖ ਸਿੱਖ ਆਗੂ ਕਿਉਂ ਸਰ ਮਿੰਨਤਾਂ ਤੇ ਆ ਗਿਆ ਵੀ ਮੈਨੂੰ ਡਰ ਹੈ, ਉਹ ਸਜ਼ਾਵਾਂ ਲਗਾ ਦੇਣ?
ਹੂੰ ਦੇਖੋ, ਜਦੋਂ ਇਹਨਾਂ ਦੇ ਬੰਦੇ ਨੇ, ਇਹਨਾਂ ਉਹ ਤਨਖਾਹੀਏ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਹੁੰਦਾ ਜਿਹੜਾ ਅਕਾਲੀ ਫੂਲਾ ਸਿੰਘ ਵਾਂਗ, ਜਿਹਦੇ ਉੱਤੇ ਕਿਸੇ ਦਾ ਦਬਾਅ ਨਾ ਹੋਵੇ।
ਹੂੰ
ਉਹ ਬਾਦਲ ਕਹਿੰਦੇ ਦਬਾਅ ਦੇ ਵਿੱਚ ਨੇ ਸਾਰੇ ਜਥੇਦਾਰ ਨੇ।
ਹੂੰ ਜੀ।
ਤੁਹਾਨੂੰ ਦੱਸਤਾ, ਹੁਣ ਉਹਨੇ ਬਿਆਨ ਦਿੱਤਾ ਵੀ ਇਹ ਗਲਤ ਹੋਇਆ, ਉਹ ਹੁਣ ਹਰਪ੍ਰੀਤ ਨੂੰ ਛੱਡ ਕੇ ਉਹਦੇ ਮਗਰ ਪੈ ਗਏ।
ਹੂੰ ਹੂੰ
ਇਹ ਬਾਦਲ ਕਾ ਲਾਣਾ, ਇਹ ਹੈ ਹੀ ਇਹ ਕਰਤੂਤਾਂ ਦਾ ਮਾਲਕ ਆ।
ਹੂੰ
ਜਦੋਂ ਕੋਈ ਜਥੇਦਾਰ ਬੋਲਦਾ, ਕੋਈ ਵੀ ਆ, ਕਿਸੇ ਵੀ ਤਖਤ ਤੇ ਬੈਠਾ, ਉਹਨੂੰ ਇਹ ਫਿਰ ਉਹਦੇ ਮਗਰ ਜਿਹਦੇ ਪੈ ਜਾਣ। ਜੇ ਕੋਈ ਸੱਚ ਬੋਲੇ, ਉਹ ਸੱਚ ਇਹਨਾਂ ਨੂੰ ਜਿਹੜਾ ਹਜਮ ਨਹੀਂ ਆਉਂਦਾ ਹੈਗਾ।
ਹੂੰ
ਉਹਨਾਂ ਦੀਆਂ ਗਲਤੀਆਂ ਜਿਹੜੀਆਂ ਇਹਨਾਂ ਨੇ ਕੀਤੇ ਨੇ ਪਾਪ, ਉਹਨਾਂ ਦੇ ਪਾਜ ਖੋਲਦਾ ਜਦੋਂ ਜਥੇਦਾਰ।
ਹੂੰ
ਇੱਕ ਨਾ ਤੇ ਜਦੋਂ ਇਹ ਆਪ ਮਰਜ਼ੀ ਦਾ ਆਪਦੀ ਦਾ ਬਿਠਾਉਂਦੇ ਨੇ, ਬਹੁਤ ਜਥੇਦਾਰਾਂ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਲਾਇਆ।
ਹੂੰ ਹੂੰ
ਫਿਰ ਜਦੋਂ ਉਹਨਾਂ ਦੀ ਜ਼ਮੀਰ ਜਥੇਦਾਰਾਂ ਦੀ ਜਾਗਦੀ ਹੈ ਵੀ ਅਸੀਂ ਕਿਹੜੇ ਅਹੁਦੇ ਤੇ ਬੈਠੇ ਹਾਂ, ਅਸੀਂ ਅਕਾਲੀ ਫੂਲਾ ਸਿੰਘ ਵਾਲੇ ਅਹੁਦੇ ਤੇ ਬੈਠੇ ਹਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਸਾਨੂੰ ਸੰਗਤ ਨੇ ਅਹੁਦਾ ਬਖਸ਼ਿਆ।
ਹੂੰ ਹੂੰ
ਫਿਰ ਉਹਨੇ ਜਦੋਂ ਜ਼ਮੀਰ ਜਾਗਣ ਲੱਗਦੀ ਆ, ਜਦੋਂ ਸੱਚ ਬੋਲਣ ਲੱਗਦੇ ਨੇ, ਉਹ ਫਿਰ ਇਹ ਪ੍ਰਾਪੋਗੰਡਾ ਕਰਕੇ ਉਹਨਾਂ ਤੇ ਇਲਜ਼ਾਮ ਲਾ ਕੇ ਬਾਦਲ ਕਾ ਲਾਣਾ ਉਹਨਾਂ ਨੂੰ ਵੱਖਰੇ ਵਾਂਝੇ ਕਰਨ ਦਾ।
ਹੂੰ
ਆਹੀ ਕੁਝ ਤੁਹਾਡੇ ਸਾਹਮਣੇ ਹੋਣਾ, ਇਹਨਾਂ ਜਥੇਦਾਰਾਂ ਨਾਲ ਸਾਰਿਆਂ ਨਾਲ ਇਹੀ ਕੁਝ ਹੋਣਾਗਾ। ਤੇ ਇਸ ਕਰਕੇ ਜਿਹੜੀ ਜਥੇਦਾਰੀ ਦੀ ਚੋਣ ਆ ਉਹ ਸਿਲੈਕਸ਼ਨ ਦੇ ਨਾਲ ਹੋਵੇ, ਨਾ ਕਿ ਕਿਸੇ ਸਿਆਸੀ ਪਾਰਟੀ ਥੱਲੇ ਜਾਂ ਸ਼੍ਰੋਮਣੀ ਕਮੇਟੀ ਦੇ ਦਾਇਰੇ ਦੇ ਕਿਸੇ ਦਾਇਰੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਸਿਲੈਕਸ਼ਨ ਨਾਲ ਜਥੇਦਾਰੀ ਦੀ ਚੋਣ ਹੋਣੀ ਚਾਹੀਦੀ ਆ।
ਬਾਬਾ ਜੀ, ਬਲਵਿੰਦਰ ਭੁੰਦੜ ਨੇ ਕਿਹਾ ਵੀ ਮੈਂਬਰਸ਼ਿਪ ਦੀਆਂ ਪਰਚੀਆਂ ਵੰਡੀਆਂ ਜਾ ਚੁੱਕੀਆਂ ਨੇ ਤੇ ਵੀਹ ਤਰੀਕ ਤੱਕ, ਵੀਹ ਫਰਵਰੀ ਤੱਕ ਪੂਰੀ ਮੈਂਬਰਸ਼ਿਪ ਭਰਤੀ ਕੀਤੀ ਜਾ ਕੀਤੀ ਜਾ ਚੁੱਕੀ ਹੋਵੇਗੀ। ਤੇ ਦੇਖਿਆ ਗਿਆ ਕਿ ਕਈ ਆਗੂਆਂ ਨੇ, ਵਿਦਵਾਨਾਂ ਨੇ ਕਿਹਾ ਵੀ ਇਹ ਭਰਤੀ ਜਾਲੀ ਹੈ। ਇਹਦੇ ਇਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਕੋਈ ਭਰਤੀ ਭੁਰਤੀ ਨਹੀਂ ਹੋਈ, ਆਪ ਹੀ ਇਕੱਠੀਆਂ ਕਰਕੇ ਇਹਨਾਂ ਨੇ ਕਿਹੜੇ ਇਹਨਾਂ ਦੇ ਮੈਂਬਰਸ਼ਿਪ ਬਣੇ ਨੇ, ਇਹਨਾਂ ਨੂੰ ਵੋਟਾਂ ਤਾਂ ਪਈਆਂ ਨਹੀਂ ਹੈਗੀਆਂ।
ਹੂੰ
ਚੌਵੀ ਲੱਖ ਵੋਟ ਕਿੱਥੇ ਇਹਨਾਂ ਨੇ ਭਰਤੀ ਕੱਟਤੀ।
ਹੂੰ
ਸਭ ਪ੍ਰਾਪੋ ਕਰਨੇ ਲੋਕਾਂ ਨੂੰ ਐਵੇਂ ਭਰਮਾਉਂਦੇ ਫਿਰਦੇ ਵੀ ਅਸੀਂ ਖਾਨੀ ਸਾਡਾ Akali Dal ਰਾਹੀਂ ਪਰਚੀਆਂ ਦੇ ਮੈਂਬਰਸ਼ਿਪ ਦੇ ਸਿਰ ਤੇ ਖੜਾ ਹੋ ਜਾਊਗਾ। ਆਏ ਨਹੀਂ ਖੜਦਾ। ਭਲਵੰਨ ਭੂੰਦੜ ਜ਼ੋਰ ਲਾ ਲੇ, ਬਾਦਲ ਜ਼ੋਰ ਲਾ ਲੇ, ਮਜੀਠੀਆ ਜ਼ੋਰ ਲਾ ਲੇ, ਧਾਮੀ ਜਿਹੜਾ ਤੇਥੋਂ ਜ਼ੋਰ ਲਾ ਤੂੰ ਲਾ ਲਾ, ਤੁਸੀਂ ਨਹੀਂ ਬਾਦਲ ਦਾ ਨੂੰ ਖੜਾ ਕਰ ਸਕਦੇ।
ਹੂੰ ਹੂੰ ਹੂੰ
ਤੁਹਾਨੂੰ ਗੁਰੂ ਨੇ ਮਾਰਿਆ, ਹਜੇ ਹੋਰ ਮਾਰਨਾ। ਤੁਸੀਂ ਗੁਰੂ ਦੀਆਂ ਬੇਅਦਬੀਆਂ ਕੀਤੀਆਂ ਨੇ, ਤੁਸੀਂ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰਨੇ ਨੇ, ਗੁਰੂ ਸਾਹਿਬ ਨੇ ਤੁਹਾਨੂੰ ਬਖਸ਼ਣਾ ਕੋਈ ਨਹੀਂ। ਤੁਸੀਂ ਅਕਾਲ ਤਖਤ ਸਾਹਿਬ ਨੂੰ ਵਰਤਦੇ ਰਹੇ ਹੋ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵਰਤਿਆ, ਗੁਰੂ ਨੇ ਤੁਹਾਨੂੰ ਬਖਸ਼ਣਾ ਨਹੀਂ। ਗੁਰੂ ਨੇ ਤੁਹਾਨੂੰ ਨਕਾਰਤਾ, ਪੰਥ ਨੇ ਤੁਹਾਨੂੰ ਨਕਾਰਤਾ। ਜਿਹੜਾ ਥੋਥੋਂ ਜ਼ੋਰ ਲਾਦਾ, ਜਿਹੜੀ ਜੁੰਡਲੀਆਂ ਲਾਉਣਾ ਲਾ ਲਓ।
ਹੂੰ ਬਾਬਾ ਜੀ, ਮਾਘੀ ਮੇਲੇ ਤੇ ਦੇਖਿਆ ਗਿਆ ਮੁਕਤਸਰ ਸਾਹਿਬ ਵਿੱਚ ਵੱਡਾ ਇਕੱਠ, ਬਾਦਲਾਂ ਦੀ ਰੈਲੀ ਵਿੱਚ ਵੱਡਾ ਇਕੱਠ ਦੇਖਣ ਨੂੰ ਮਿਲਿਆ, ਉੱਥੇ ਲੋਕਾਂ ਨੇ ਪੂਰੀ ਸ਼ਿਰਕਤ ਕੀਤੀ। ਕੀ ਤੁਹਾਨੂੰ ਲੱਗਦਾ ਲੋਕ ਹਾਲੇ ਵੀ ਉਹਨਾਂ ਨਾਲ ਜੁੜੇ ਹੋਏ ਨੇ?
ਕੋਈ ਕੋਈ ਲੋਕ ਨਹੀਂ ਉਹਨਾਂ ਨਾਲ ਜੁੜਿਆ ਹੋਇਆ, ਸਿਰਫ ਕਿਰਾਏ ਤੇ ਇਕੱਠੇ ਕਰਕੇ ਲਿਆਂਦੇ ਹੋਏ ਸੀਗੇ।
ਉੱਥੇ ਹੂੰ
ਅੱਜ ਜਦੋਂ ਹੁਣ ਇਲੈਕਸ਼ਨ ਹੋਈ ਆ, ਐਮਪੀ ਦੀਆਂ ਬਥੇਰੀਆਂ ਵੱਡੀਆਂ ਵੱਡੀਆਂ ਰੈਲੀਆਂ ਕੱਢੀਆਂ ਨੇ ਇਹਨਾਂ ਨੇ, ਬੜੇ ਬੜੇ ਇਕੱਠ ਕਰੇ ਨੇ, ਤੇ ਵੋਟ ਤਾਂ ਇਹਨਾਂ ਨੂੰ ਕਿਸੇ ਨੇ ਪਾਈ ਨਹੀਂ।
ਹੂੰ ਹੂੰ ਹੂੰ
ਲਿਫਾਫਾ ਕਲਚਰ ਆ, ਜਿਹੜੇ ਲੋਕਾਂ ਨੂੰ ਖਰੀਦ ਕੇ ਦਿਹਾੜੀਆਂ ਤੇ ਲੈ ਕੇ ਆਉਂਦੇ ਨੇ, ਉਹੀ ਇਹਨਾਂ ਦੇ ਪੱਲੇ ਦਾ ਲਿਆ, ਇਹਨਾਂ ਦੇ ਹੋਰ ਕੱਖ ਨਹੀਂ ਹੈਗਾ। ਹੁਣ ਤੁਸੀਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਕੌਣ ਪਤਾ ਲੱਗੂ ਤੁਹਾਨੂੰ ਵੀ ਕਿੰਨੇ ਕੁ ਪਾਣੀ ਚ ਨੇ ਇਹ।
ਹੂੰ ਸੁਖਬੀਰ ਬਾਦਲ ਨੇ ਕਿਹਾ ਵੀ ਵੱਡੇ ਬਾਦਲ ਸਾਹਿਬ ਨੇ ਬਹੁਤ ਕੰਮ ਕਰਵਾਏ ਨੇ, ਉਹਨਾਂ ਤੋਂ ਫਕਰੇ ਕੌਮ ਸਨਮਾਨ ਆ ਜਿਹੜਾ ਵਾਪਸ ਲੈ ਲਿਆ ਗਿਆ ਸੀ, ਵੀ ਉਹਨੂੰ ਵਾਪਸ ਚਾਹੀਦਾ ਸਾਨੂੰ, ਉਹਨਾਂ ਨੇ ਮਤਾ ਪਾਸ ਕੀਤਾ। ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਉਹ ਇਹਨਾਂ ਨੂੰ ਜਦੋਂ ਚੰਗਾ ਜਥੇ ਨੇ ਉਹਨੂੰ ਗੱਦਾਰੇ ਕੌਮ ਦਾ ਅਵਾਰਡ ਦੇਣਾ, ਇਹ ਫਕਰੇ ਕੌਮ ਭਾਲਦੇ ਨੇ। ਫਕਰੇ ਕੌਮ ਨੂੰ ਇਹਨਾਂ ਨੇ ਕੀ ਕਰਿਆ?
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੇਅਦਬੀਆਂ ਇਹਨਾਂ ਨੇ ਕਰਾਤੀਆਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਸਿੰਘਾਂ ਨੇ ਇਨਸਾਫ ਮੰਗਿਆ, ਗੋਲੀ ਇਹਨਾਂ ਨੇ ਚਲਾਤੀ।
ਹੂੰ
ਇਹਨਾਂ ਸੁਮੇਧ ਸੈਣੀ ਵਰਗੇ ਜਿਹੜੇ ਬੁੱਚੜ ਤੇ ਉਹਨਾਂ ਨੂੰ ਲਾ ਕੇ ਸਿੱਖ ਕੌਮ ਦਾ ਘਾਣ ਕਰਾਇਆ।
ਤੇ ਇਹਨਾਂ ਨੇ ਚੰਗਾ ਕੰਮ ਕਿਹੜਾ ਕਰਿਆਗਾ? ਇੱਕ ਪੁਲ ਬਣਾਏ ਨੇ, ਸੜਕਾਂ ਬਣਾਤੀਆਂ, ਇੱਕ ਲੋਕਾਂ ਨੂੰ ਆਟਾ ਦਾਲ ਦਿੱਤੀ, ਆਹ ਕੁਛ ਤਾਂ ਕਰਿਆ ਇਹਨਾਂ ਨੇ, ਹੋਰ ਕੱਖ ਨਹੀਂ ਕਰਿਆ।
ਹੂੰ
ਬਹੁਤ ਵਧੀਆ ਹੋਇਆ ਇਹਨਾਂ ਨੂੰ ਜਿਹੜਾ ਫਖਰੇ ਕੌਮ ਇਹਨਾਂ ਤੋਂ ਅਵਾਰਡ ਖੋਲਿਆ, ਤੇ ਜਦੋਂ ਕੋਈ ਚੰਗਾ ਜਥੇਦਾਰ ਆ ਗਿਆ ਫਿਰ ਇਹਨਾਂ ਨੂੰ ਗਦਾਰੇ ਕੌਮ ਦਾ ਵੀ ਅਵਾਰਡ ਮਿਲੂਗਾ।
ਹੂੰ
ਯਾਦ ਰੱਖਣੇ ਬਦਲ ਕੇ, ਇਹ ਨਹੀਂ ਮੁੜ ਕੇ ਆਉਂ ਤੁਹਾਨੂੰ ਹੁਣ ਹੱਥ ਮਿਲਣਾ, ਕੱਖ ਨਹੀਂ ਕਰਨ ਹੋਣਾ ਤੁਹਾਡੇ ਪੱਲੇ ਦੇ ਕੱਖ ਨਹੀਂ ਹੈਗਾ। ਤੁਸੀਂ ਨੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਕਰਾਈਆਂ ਨੇ ਉਹੀ ਤੁਹਾਡੀਆਂ ਜੜ੍ਹਾਂ 'ਚ ਬਹਿ ਗਈਆਂ।
ਹੂੰ ਬਾਬਾ ਜੀ, ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਤੁਹਾਡੇ ਕੋਲੇ ਅਸੀਂ ਸਵਾਲ ਰੱਖਾਂਗੇ। ਅੱਜ ਕੇਂਦਰ ਸਰਕਾਰ ਨਾਲ ਮੀਟਿੰਗ ਆ, ਹਾਲੇ ਤਿੰਨੇ ਫਾਰਮ ਇਕੱਠੇ ਨਹੀਂ ਹੋਏ, ਯੂਨਿਟੀ ਨਹੀਂ ਦਿਖਦੀ। ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਡੱਲੇਵਾਲ ਸਾਹਿਬ ਅਲੱਗ-ਅਲੱਗ ਨੇ। ਅੱਜ ਵੀ ਮੀਟਿੰਗ ਦੇ ਵਿੱਚ ਮੈਨੂੰ ਲੱਗਦਾ ਉਹ ਗੈਰ ਹਾਜ਼ਰ ਹੋਣਗੇ। ਤੁਹਾਡੇ ਕੀ ਵਿਚਾਰ ਨੇ?
ਦੇਖੋ, ਅਸੀਂ ਜਿਹੜੇ ਹੁਣ ਮੋਰਚਾ ਲੱਗੀ ਬੈਠੇ ਨੇ ਉੱਥੇ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਮਨਜੀਤ ਰਾਜਾ, ਜਿੰਨੇ ਵੀ ਹੋਰ, ਉਹ ਆਗੂ ਮੀਟਿੰਗ ਕਰਨ, ਜੇ ਨਹੀਂ ਕਰਦੇ, ਨਹੀਂ ਆਉਂਦੇ, ਨਾ ਆਉਣ।
ਹੂੰ ਹੂੰ
ਜਿਹੜੇ ਮੋਰਚੇ ਲਾਗੇ ਬੈਠੇ ਨੇ ਉਹ ਮੀਟਿੰਗ ਕਰਨ, ਜਿਹੜਾ ਉਹਨਾਂ ਤੋਂ ਹੱਕ ਮੰਗਣ। ਪਰ ਇਹ ਸਾਰੀ ਕੇਂਦਰ ਸਰਕਾਰ ਦੀ ਚਾਲ ਆ, ਲੋਲੀਪੌਪ ਦਿੱਤੇ ਹੋਏ ਨੇ ਇਹਨਾਂ ਨੂੰ, ਟਰਕਾਈ ਜਾਂਦੇ ਨੇ।
ਹੂੰ
ਜਿਹੜੀਆਂ ਮੰਗਾਂ ਨੇ ਜੇ ਮੰਨਣੀਆਂ ਹੁੰਦੀਆਂ ਨੇ ਉਹਨੇ ਮੰਨਣਾ, ਉਹਨਾਂ ਨੇ ਮੰਨ ਲੈਣੀਆਂ ਸੀ, ਪਰ ਇਹ ਇੱਕ ਸਿਰਫ ਗੱਲਾਂ ਤੱਕ ਹੀ, ਗੱਲਾਂ ਦੇ ਨਾਲ ਹੀ ਉਹ ਕਹਿੰਦੇ ਕੜਾਹ ਬਣਾਉਂਦੇ ਨੇ।
ਹੂੰ
ਆ ਇੱਕ ਕੱਲ੍ਹ ਪਰਸੋਂ ਦੀ ਮੈਂ ਵੀਡੀਓ ਸੁਣੀ ਸੀ, ਉਹਦੇ ਵਿੱਚ ਜਿਹੜਾ ਉੱਪ ਰਾਸ਼ਟਰਪਤੀ ਆ ਧਨਖੜ, ਉਹ ਕੇਂਦਰੀ ਮੰਤਰੀ ਕੋਲੇ ਬੈਠਾ, ਕੋਈ ਸਭਾ ਨੂੰ ਇਹ ਬੋਲ ਰਿਹਾ, ਉਹਨੂੰ ਕਹਿ ਰਿਹਾ ਕੇਂਦਰੀ ਮੰਤਰੀ ਨੂੰ ਵੀ ਤੁਸੀਂ ਕਿਸਾਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਦੇ?
ਹੂੰ ਜੀ ਹੂੰ
ਨਾਲੇ ਉਹਨੇ ਇਹ ਵੀ ਕਿਹਾ, ਮੈਂ ਭਾਰਤ ਦੇ ਉੱਚ ਅਹੁਦਿਆਂ ਦੇ ਸਭ ਤੋਂ ਜਿਹੜੇ ਦੂਜੇ ਨੰਬਰ ਤੇ ਆ, ਮੈਂ ਉਪ ਰਾਸ਼ਟਰਪਤੀ ਦਾ ਮੇਰੇ ਕੋਲੇ ਅਹੁਦਾ, ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਕਿਸਾਨਾਂ ਦਾ ਮਸਲਾ ਹੱਲ ਕਰੋ, ਇਹਨਾਂ ਨੂੰ ਐਮ ਐਸ ਪੀ ਦਿਓ।
ਹੂੰ
ਜਦੋਂ ਇਹ ਲੋਕ ਆਪਣੇ ਰਾਸ਼ਟਰਪਤੀ ਦੀ ਨਹੀਂ ਸੁਣ ਰਹੇ, ਕਿਸਾਨਾਂ ਦੀ ਕੀ ਸੁਣਨਗੇ?
ਹੂੰ
ਇਹਨਾਂ ਨੇ ਸਿਰਫ ਆਰ ਐਸ ਐਸ ਜਿਹੜੇ ਬੰਦੇ ਨੇ ਇਹ ਨਹੀਂ ਕੁਛ ਸੁਣਦੇ। ਰਾਸ਼ਟਰ ਜਿਹੜੀ ਦੂਜੀਆਂ ਕਠਪੁਤਲੀਆਂ, ਸਭ ਤੋਂ ਵੱਡਾ ਰਾਸ਼ਟਰਪਤੀ ਦਾ ਅਹੁਦਾ ਹੁੰਦਾ, ਉਹਨਾਂ ਦੀ ਵੀ ਨਹੀਂ ਸੁਣ ਰਹੇ, ਉਪ ਰਾਸ਼ਟਰਪਤੀ ਦੀ ਵੀ ਇਹ ਕੇਂਦਰੀ ਮੰਤਰੀ ਸੁਣ ਰਿਹਾ, ਤੇ ਉਹ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੀ ਕੀ ਸੁਣਨੀ ਇਹਨਾਂ ਨੇ?
ਹੂੰ ਹੂੰ
ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਇੱਕ ਸਵਾਲ ਪੰਜਾਬ ਦੀ ਮੌਜੂਦਾ ਸਥਿਤੀ ਨੂੰ ਲੈ ਕੇ ਵੀ ਕਰਾਂਗੇ। ਦਿੱਲੀ ਵਿੱਚ ਦੇਖਿਆ ਗਿਆ ਆਮ ਆਦਮੀ ਪਾਰਟੀ ਦੀ ਹਾਰ ਹੁੰਦੀ ਆ, ਉਸ ਤੋਂ ਬਾਅਦ ਆਮ ਆਦਮੀ ਦੇ ਐਮ ਐਲ ਏ ਨੂੰ, ਮੰਤਰੀਆਂ ਨੂੰ ਕੇਜਰੀਵਾਲ ਵੱਲੋਂ ਦਿੱਲੀ ਸੱਦ ਲਿਆ ਜਾਂਦਾ। ਤੇ ਮੌਜੂਦਾ ਸਥਿਤੀ ਪੰਜਾਬ ਦੀ ਕਿਵੇਂ ਹੈ, ਚਾਹੇ ਇਕਨੋਮਿਕ ਪੱਖ ਤੋਂ ਲੈ ਲਓ, ਕਲਚਰਲ ਪੱਖ ਤੋਂ ਲੈ ਲਓ, ਸੋਸ਼ਲ ਪੱਖ ਤੋਂ ਲੈ ਲਓ?
ਇਹਨਾਂ ਦੀਆਂ ਕਰਤੂਤਾਂ ਕਰਕੇ ਹਾਰੇ ਨੇ। ਪਹਿਲਾਂ ਤਾਂ ਕੇਜਰੀਵਾਲ ਇੱਥੇ ਬੋਲਦਾ ਨੇ ਭਗਵੰਤ ਮਾਨ, ਅਸੀਂ ਬੇਅਦਬੀਆਂ ਦਾ ਮਸਲਾ ਹੱਲ ਕਰਾਇਆ ਚੌਵੀ ਘੰਟਿਆਂ ਦੇ ਵਿੱਚ।
ਹੂੰ ਜੀ
ਇਹਨਾਂ ਨੇ ਕਰਿਆ ਨਹੀਂ ਤਿੰਨ ਸਾਲਾਂ ਕਿ ਹੁਣ ਇਹਨਾਂ ਨੇ ਹਾਰਨਾ ਹੀ ਸੀਗਾ।
ਹੂੰ
ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਕਿਹਾ ਸੀ ਮੈਂ ਜਿਹੜਾ ਹੈਗਾ ਉਹ ਜਿਹੜਾ ਇਹ ਬੇਅਦਬੀ ਮਸਲੇ ਮੈਂ ਵੀ ਹੱਲ ਕਰੂੰਗਾ, ਨਸ਼ਿਆਂ ਨੂੰ ਠੱਲ ਪਾਊਂਗਾ।
ਹੂੰ ਹੂੰ
ਉਹਨੇ ਵੀ ਨਹੀਂ ਕਰਿਆ, ਉਹ ਵੀ ਦੇਖ ਲਓ ਹੁਣ ਤੁਰਿਆ ਫਿਰਦਾ ਟੱਪ ਟੱਪ ਕਰਦਾ।
ਹੂੰ
ਇਹ ਵੀ ਇਸੇ ਤਰ੍ਹਾਂ ਖਾਣਗੇ। ਕੇਜਰੀਵਾਲ ਇੱਕ ਬੰਦਾ ਹਾਰ ਗਿਆ, ਜਿਹੜੀ ਸਾਡੀ ਸਰਕਾਰ ਆ ਉਹ ਉੱਥੇ ਦਿੱਲੀ ਦੇ ਵਿੱਚ ਪੰਜਾਬ ਦਾ ਖਜ਼ਾਨਾ ਲੁਟਾਉਂਦੇ ਰਹੇ, ਉਹ ਹਾਰੇ ਹੋਏ ਬੰਦੇ ਨੇ ਉਹ ਦਿੱਲੀ ਤਲਬ ਕਰ ਗਏ।
ਹੂੰ।
ਉਹ ਕੀ ਲੱਗਦਾ ਇੱਥੇ ਸਾਰੇ ਭੱਜੇ ਗਏ ਨੇ, ਇਹਨਾਂ ਇਹਨਾਂ ਨੇ ਤੇਲ ਫੂਕਿਆ ਜਾ ਕੇ, ਉਹ ਇੱਥੇ ਨਹੀਂ ਆ ਸਕਦਾ ਸੀਗਾ? ਉਹਦੇ ਪੱਲੇ ਥੱਲੇ ਹੈ ਕੀ ਆ ਉਹਦੇ?
ਹੂੰ।
ਉਹਦਾ ਖਹਿੜਾ ਛੱਡਣ ਜੇ ਇਹਨਾਂ ਨੇ ਚੰਗਾ ਕੰਮ ਕਰਨਾ। ਭਗਵੰਤ ਮਾਨ ਨੇ ਦੋ ਸਾਲ ਤੁਹਾਡੇ ਕੋਲ ਰਹਿੰਦੇ ਨੇ, ਜੇ ਕੋਈ ਚੱਜ ਦਾ ਕੰਮ ਕਰਨਾ ਕਰ ਲਓ, ਨਹੀਂ ਤੁਹਾਡੇ ਉੱਥੇ ਜਿਹੜੇ ਤੁਹਾਨੂੰ ਉਹਨਾਂ ਨੂੰ ਤਾਂ ਹੈਗੇ ਵੀਹ ਪੱਚੀ ਆ ਹੀ ਗਏ ਨੇ, ਇੱਥੇ ਤੁਹਾਨੂੰ ਇੱਕ ਵੀ ਨਹੀਂ ਆਉਣਾ।
ਹੂੰ।
ਜਿਹੜੇ ਤੁਸੀਂ ਜਿਹੜੀਆਂ ਤੁਹਾਡੀਆਂ ਕਰਤੂਤਾਂ, ਜਿਹੜਾ ਤੁਸੀਂ ਕੰਮ ਕਰਦੇ ਫਿਰਦੇ ਹੋ, ਇੱਥੇ ਚੰਗੇ ਕੰਮ ਕਰ ਲਓ। ਲੋਕਾਂ ਦੇ ਜਿਹੜੇ ਦੋ ਸਾਲ ਤੁਹਾਡੇ ਕੋਲ ਹੈਗੇ ਨੇ, ਜਿਹੜੀਆਂ ਤੁਸੀਂ ਵਾਅਦੇ ਕੀਤੇ ਸੀ ਉਹ ਪੁਗਾ ਲਓ। ਬੰਦੀ ਸਿੰਘਾਂ ਦਾ ਵਾਅਦਾ ਇਹਨਾਂ ਨੇ ਜਦੋਂ ਇੱਥੇ ਗੁਰਬਖਸ਼ ਸਿੰਘ ਦਾ ਲੱਗਿਆ ਉਦੋਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਪਹਿਲ ਦੇ ਆਧਾਰ ਤੇ ਕਰਾਂਗੇ, ਜਿਹੜਾ ਪੰਜਾਬ ਦੇ ਹੱਥ ਦੇ ਵਿੱਚ ਆ ਉਹ ਤਾਂ ਕਰ ਦੇਣਾ। ਭਾਈ ਪਰਮਜੀਤ ਸਿੰਘ ਭਿਉਰੇ ਦੀ ਇਹ ਜ਼ਮਾਨਤ ਦੇਣ, ਉਹਨੂੰ ਛੱਡਣ ਬਾਰੇ, ਜਗਤਾਰ ਸਿੰਘ ਤਾਰੇ ਨੂੰ ਛੱਡਣ, ਭਾਈ ਜਗਤਾਰ ਸਿੰਘ ਹਵਾਰੇ ਨੂੰ ਇੱਥੇ ਲੈ ਕੇ ਆਉਣ, ਜਿੰਨਾ ਕਿ ਇਹਨਾਂ ਦੇ ਹੱਥ 'ਚ ਉਹ ਤਾਂ ਕਰਨਾ।
ਹੂੰ। ਹੂੰ।
ਕਿ ਕੇਜਰੀਵਾਲ ਤਾਂ ਹਾਰਿਆ, ਉਹਨੇ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤੇ ਸਾਈਨ ਨਹੀਂ ਕੀਤੇ, ਉਹ ਵਿਚਾਰਾ ਬਾਹਰ ਹੀ ਆ ਜਾਂਦਾ, ਚੱਕ ਕੇ ਗਾਹਾਂ ਮਾਰਦੇ ਤੇ।
ਹੂੰ।
ਤੇ ਭਗਵੰਤ ਮਾਨ ਸਰਕਾਰ ਨੇ ਇਹਨਾਂ ਦੇ ਜਿਹੜੇ ਹੈਗੇ ਲਿਖ ਕੇ ਦਿੱਤਾ ਹੋਇਆ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਨਾ ਆਵੇ।
ਹੂੰ।
ਹੁਣ ਤੁਸੀਂ ਉਹ ਤਾਂ ਬਾਹਰ ਇੱਥੇ ਪੰਜਾਬ ਨਹੀਂ ਆਉਂਦਾ, ਤੁਸੀਂ ਤੁਹਾਨੂੰ ਹੁਣ ਪੰਜਾਬ ਚੋਂ ਕੱਢਣਗੇ ਲੋਕ।
ਹੂੰ।
ਇਹ ਗੱਲ ਪੱਲੇ ਮੰਨ ਲਿਓ, ਤੁਸੀਂ ਹੁਣ ਪੰਜਾਬ ਦੇ ਵਿੱਚੋਂ ਦਫਾ ਹੋਵੋਗੇ ਸਾਰੇ ਆਪ ਵਾਲੇ। ਪਹਿਲਾਂ ਦਿੱਲੀ ਚੋਂ ਭਜਾਤਾ ਤੁਹਾਨੂੰ, ਹੁਣ ਇੱਥੋਂ ਵੀ ਕੱਢਣਗੇ ਜੇ ਤੁਸੀਂ ਚੱਜ ਦਾ ਕੰਮ ਨਾ ਕਰਿਆ। ਇਸ ਕਰਕੇ ਲੋਕਾਂ ਦੀ ਆਵਾਜ਼ ਸੁਣੋ, ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ, ਜਿਹੜੇ ਲੋਕਾਂ ਦੇ ਹੱਕ ਨੇ ਉਹ ਦਿਓ, ਨਹੀਂ ਤੁਹਾਡੇ ਨਾਲ ਭੈੜੀ ਹੋਣੀ ਆ, ਇਹ ਯਾਦ ਰੱਖ ਲਿਓ।
ਮਾਨ ਸਾਹਿਬ ਨੇ ਕਿਹਾ ਵੀ ਅਸੀਂ ਪੰਜਾਬ ਮਾਡਲ ਬਣਾਵਾਂਗੇ, ਪੂਰੇ ਦੇਸ਼ ਨੂੰ ਅਸੀਂ ਦੱਸਾਂਗੇ ਵੀ ਪੰਜਾਬ ਮਾਡਲ ਕੀ ਹੁੰਦਾ। ਬਾਬਾ ਜੀ ਇਹਦੇ ਬਾਰੇ ਵੀ ਦੱਸੋ ਵੀ ਪਹਿਲਾਂ ਦਿੱਲੀ ਜਾ ਕੇ ਕਹਿੰਦੇ ਨੇ ਪੰਜਾਬ ਮਾਡਲ, ਦਿੱਲੀ ਤੋਂ ਦਿੱਲੀ ਵਾਲੇ ਇੱਥੇ ਕਹਿੰਦੇ ਨੇ ਦਿੱਲੀ ਮਾਡਲ, ਪੰਜਾਬ ਚ ਆ ਗਏ, ਇਹ ਕੀ ਚੱਲ ਰਿਹਾ? ਮਾਡਲ ਮਾਡਲ ਦੀ ਗੇਮ ਕੀ ਚੱਲ ਰਹੀ ਆ?
ਪੱਲੇ ਦੇ ਇਹਨਾਂ ਦੇ ਕੱਖ ਨਹੀਂ ਹੈਗਾ, ਕੱਖ ਨਹੀਂ ਇਹਨਾਂ ਨੇ ਕਰਨਾ। ਜਿਹੜੇ ਮਾਡਲ ਬਣਾਉਣੇ ਤੇ ਬਣਾ ਲਏ, ਠੇਕਿਆਂ ਦਾ ਮਾਡਲ ਦਾ ਭਗਵੰਤ ਮਾਨ ਬਸੱਕ ਬਣਾ ਲੇ, ਸ਼ਰਾਬ ਪੀਣ ਦਾ ਉਹਦੇ ਉੱਤੇ ਆਹ ਟੈਕਸ ਟੂਕਸ ਖਤਮ ਕਰ ਦੇ, ਇਹੋ ਜਿਹੀ ਗੱਲ ਤਾਂ ਕਰ ਸਕਦਾ, ਹੋਰ ਇਹਨਾਂ ਤੋਂ ਕੱਖ ਨਹੀਂ ਹੋਣਾ, ਨਾ ਇਹਨੇ ਕਰਨਾ ਹੀ ਆ।
ਹੂੰ। ਹੂੰ। ਹੂੰ।
ਤੇ ਇਹਦਾ ਭੱਜਣ ਨੂੰ ਫਿਰਦਾ ਥੋੜਾ ਸਮਾਂ ਹੀ ਇਹਦਾ ਰਹਿੰਦਾ, ਮੈਨੂੰ ਲੱਗਦਾ ਇਹ ਦੋ ਸਾਲ ਪੂਰੇ ਨਹੀਂ ਕਰਨੇ, ਪਹਿਲਾਂ ਹੀ ਜਾਊਗਾ, ਦਿਨੇ ਦਿਨ ਹੀ ਰਹਿ ਗਏ ਥੋੜੇ ਇਹਨਾਂ ਦੇ, ਇਹ ਭੱਜਣਗੇ ਹੁਣ ਸਾਰੇ। ਇਸ ਕਰਕੇ ਮੈਂ ਜਿੰਨੇ ਵੀ ਇੱਥੋਂ ਦੇਖੋ ਤੁਹਾਨੂੰ ਪੰਜਾਬ ਦੇ ਜਿਹੜੇ ਹੋਰ ਐਮ ਐਲ ਏ ਸਾਰੇ ਮਾੜੇ ਨਹੀਂ ਹੈਗੇ, ਵਿੱਚ ਬਹੁਤ ਵਧੀਆ ਜਾਗਦੀ ਜ਼ਮੀਰ ਵਾਲੇ ਵੀ ਹੈਗੇ ਨੇ, ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ।
ਹੂੰ।
ਜਿਹੜੇ ਐਮ ਐਲ ਏ ਜਿੱਤੇ ਹੋਏ ਨੇ ਬਹੁਤ ਸਾਰੇ ਨੇ, ਮੈਂ ਹੁਣ ਨਾਂ ਨਹੀਂ ਲੈਣਾ ਕਿਸੇ ਦਾ, ਬਹੁਤ ਬੰਦੇ ਵਧੀਆ ਨੇ ਜਿਹੜੇ ਗੱਲ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਚੱਲਦੀ ਕੋਈ ਨਹੀਂ, ਉਹਨਾਂ ਨੂੰ ਇਹ ਗੱਲ ਕਰਨ ਨਹੀਂ ਦਿੰਦੇ।
ਹੂੰ। ਹੂੰ।
ਉਹਨਾਂ ਉਹਨਾਂ ਦੀ ਹੁਣ ਬੋਲੀ ਪਿਆ ਇੱਕ ਜਿਹੜਾ ਆਪਣੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਿਆ ਨਹੀਂ, ਉਹਦਾ ਬਿਆਨ ਆਇਆ ਵੀ ਸਾਡੇ ਤੇ ਖਹਿੜਾ, ਉਹਦੇ ਨਾਲ ਉਹਦੇ ਹੋਰ ਵੀ ਬਹੁਤ ਸਾਰੇ ਹੈਗੇ ਨੇ ਐਮ ਐਲ ਏ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਹੜੇ ਪੰਜ ਜਿਨ੍ਹਾਂ ਨੇ ਆਪਣੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਹਾਅ ਦੇ ਨਾਰੇ ਮਾਰੇ ਨੇ, ਗਿਆਸਪੁਰੇ ਵਰਗੇ ਜਾਂ ਹੋਰ ਹੋਰ ਵੀ ਹੈਗੇ ਨੇ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਨੂੰ ਖਹਿੜਾ ਛੱਡ ਕੇ ਤੁਸੀਂ ਹੋਰ ਕੋਈ ਨਵਾਂ ਮੁੱਖ ਮੰਤਰੀ ਆਪ ਦਾ ਬਣਾ ਲਓ, ਦੋ ਸਾਲ ਚੰਗੇ ਪੰਜਾਬ ਦਾ ਜਿਹੜਾ ਭਲਾ ਕਰ ਦਿਓ, ਪੰਜਾਬ ਦੇ ਜਿਹੜੇ ਕੰਮ ਕਰਨ ਵਾਲੇ ਉਹ ਕਰ ਦਿਓ। ਤੇ ਇਹਨਾਂ ਨੇ ਕਿਹਾ ਸੀ ਬਹੁਤ ਸਾਰੇ ਵਾਅਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਚੌਵੀ ਘੰਟੇ ਦੇ ਮਸਲਾ ਹੱਲ ਕਰਨ ਨੂੰ। ਇਹਨਾਂ ਨੇ ਕਿਹਾ ਸੀ ਅਸੀਂ ਸੰਧਵਾਂ ਉੱਥੇ ਮੋਰਚਾ ਲੱਗਿਆ ਸੀ, ਭਾਈ ਸੁਖਰਾਜ ਸਿੰਘ, ਜਿਹੜੀ ਗੋਲੀ ਚੱਲੀ ਸੀਗੀ ਆਪਣੇ ਕੋਟ ਕਪੂਰੇ ਤੇ ਬਹਿਬਲ ਕਲਾਂ ਦੇ ਦੋ ਸਿੰਘ ਮਾਰੇ ਗਏ ਸੀਗੇ, ਇਹ ਉੱਥੇ ਜਾ ਕੇ ਮੋਰਚਾ ਚੁਕਾਇਆ, ਉੱਥੇ ਬੋਲ ਕੇ ਆਇਆ ਸੀ, ਮੈਂ ਉੱਥੇ ਮੌਜੂਦ ਸੀ ਉਸ ਟਾਈਮ।
ਹੂੰ। ਹੂੰ।
ਸੰਧਵਾਂ ਕਹਿੰਦਾ ਵੀ ਅਸੀਂ ਗੁਰੂ ਦਾ ਸ਼ੁਕਰਾਨੇ ਦਾ ਪਾਠ ਕਰਾਂਗੇ ਆ ਸਾਰੇ ਜਿਹੜੇ ਇੱਥੇ ਬਹਿਬਲ ਕਲਾਂ ਕੰਡਾ ਜਿਹੜਾ ਹੋਈਆਂ ਨੇ, ਮਾਰੇ ਨੇ, ਉਹ ਅਸੀਂ ਚਲਾਨ ਕੋਟ ਕਪੂਰੇ ਵਾਲਾ ਚਲਾਨ ਪੇਸ਼ ਹੋ ਗਿਆ, ਬਹਿਬਲ ਕਲਾਂ ਵਾਲਾ ਕਾਂਡ ਕਿਉਂ ਨਹੀਂ ਇਹਨਾਂ ਨੇ ਪੇਸ਼ ਕਰਿਆ?
ਜੀ। ਹੂੰ। ਹੂੰ।
ਕਿਉਂ ਨਹੀਂ ਕਰ ਰਹੀ ਸਰਕਾਰ? ਸੰਧਵਾਂ ਸਾਹਿਬ ਦੱਸੋ, ਮੁੱਖ ਮੰਤਰੀ ਦੱਸੇ ਕਿਉਂ ਨਹੀਂ ਤੁਸੀਂ?
ਹੂੰ।
ਕੀ ਤੁਹਾਡੀ ਬਾਦਲ ਨਾਲ ਗੰਢ ਧੁੱਪ ਹੋ ਗਈ ਆ ਤੁਹਾਡੀ?
ਹੂੰ।
ਉਹਦੇ ਵਿੱਚ ਬਾਦਲ ਦੋਸ਼ੀ ਆਉਂਦੇ ਨੇ ਉਹਦੇ ਵਿੱਚ ਸਾਰੇ। ਉਹ ਚਲਾਨ ਜਿਹੜਾ ਹੈਗਾ ਬਹਿਬਲ ਕਲਾਂ ਵਾਲਾ, ਉਹ ਪੇਸ਼ ਕਰੋ ਅਦਾਲਤ ਦੇ ਵਿੱਚ, ਜਿਹੜੇ ਦੋਸ਼ੀ ਨੇ ਉਹਨੂੰ ਚੱਕ ਕੇ ਬਾਦਲ ਵਰਗਿਆਂ ਨੂੰ ਉਹਨਾਂ ਨੂੰ ਅੰਦਰ ਸਿੱਟੋ, ਫਿਰ ਤੁਸੀਂ ਬਚ ਸਕਦੇ ਹੋ।
ਹੂੰ।
ਨਹੀਂ ਤੁਹਾਨੂੰ ਵੀ ਜਿਵੇਂ ਇੱਥੋਂ ਬਾਦਲ ਕੇ ਲਾਣੇ ਕੱਢਿਆ, ਬਾਦਲ ਕਾ ਲਾਣਾ ਇੱਥੋਂ ਭਜਾਇਆ ਨਾ, ਕਾਂਗਰਸ ਭਜਾਈ ਹੈ ਇੱਥੋਂ, ਆਪ ਜਿਹੜੇ ਦੂਜੇ ਨੇ ਬੀਜੇਪੀ ਵਾਲੇ ਇੱਥੋਂ ਤੋਰੇ ਨੇ, ਇਸੇ ਤਰ੍ਹਾਂ ਤੋਂ ਤੁਹਾਨੂੰ ਵੀ ਲੋਕ ਤੋਰ ਦੇਣਗੇ, ਅੱਕੇ ਪਏ ਨੇ ਤੁਹਾਡੇ ਤੇ। ਆਹ ਦੋ ਸਾਲ ਨੇ, ਜੇ ਤੁਸੀਂ ਨਹੀਂ ਕੰਮ ਕਰਦੇ ਤੁਹਾਨੂੰ ਵੀ ਲੋਕ ਘਰਾਂ ਸੜਕਾਂ ਤੇ ਤੋਰਨਗੇ।
ਭਵਿੱਖ ਵਿੱਚ ਕਿਵੇਂ ਦੇਖਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਕੀ ਸਰਕਾਰ ਨਰਮ ਰੁਖ ਅਪਣਾਊਗੀ?
ਦੇਖੋ, ਗੁਰੂ ਸਾਹਿਬ ਜਦੋਂ ਗੁਰੂ ਦੀ ਕਲਾ ਵਰਤੋਗੀ ਨਾ, ਸਾਰਾ ਕੁਝ ਹੋ ਜਾਣਾ।
ਹੂੰ।
ਜਦੋਂ ਮਹਾਰਾਜ ਨਿਗਾਹ ਹੋਗੀ ਨਾ, ਸਾਰਾ ਕੁਝ ਆ ਜਾਣਾ। ਸਭ ਬੰਦੀ ਸਿੰਘ ਇੱਕ ਦਿਨ ਤਾਂ ਜ਼ਰੂਰ ਆਉਣਗੇ ਬਾਹਰੇ, ਇੱਕ ਦਿਨ ਤਾਂ ਗੁਰੂ ਨਾਨਕ ਦੀ ਕਲਾ ਵਰਤਣੀ ਹੀ ਵਰਤਣੀ ਆ।
ਹੂੰ। ਹੂੰ।
ਬੰਦੀ ਸਿੰਘ ਸਾਰੇ ਆਉਣਗੇ ਬਾਹਰ ਤੇ ਸਾਰੇ ਮਸਲੇ ਪੰਜਾਬ ਦੇ ਹੱਲ ਹੋਣਗੇ।
ਹੂੰ। ਹੂੰ।
ਸਿਰਫ ਲੋੜ ਆ ਸਾਨੂੰ ਜਿਹੜੇ ਸੱਚੇ ਸੁੱਚੇ ਕਿਰਦਾਰ ਵਾਲੇ ਪੰਜਾਬ ਦੇ ਲੀਡਰ ਨੇ, ਜਿਹੜੇ ਪੰਜਾਬ ਨੂੰ ਵਸਦਾ ਦੇਖਣਾ ਚਾਹੁੰਦੇ ਨੇ, ਜਿਹੜੇ ਨਸ਼ਿਆਂ ਨੂੰ ਜਿਹੜਾ ਇੱਥੇ ਨਸ਼ਾ ਖਤਮ ਕਰਨਾ ਚਾਹੁੰਦੇ ਨੇ, ਜਿਹੜੇ ਆਪਣੇ ਸਾਰੇ ਪੰਜਾਬ ਦਾ ਭਲਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗੇ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਤੁਸੀਂ ਇਹਨਾਂ ਮੁੱਦਿਆਂ ਤੇ ਪੰਜਾਬ ਦੇ ਹੱਕਾਂ ਦੇ ਲੜੋ।
ਹੂੰ।
ਜਦੋਂ ਤੁਸੀਂ ਸਾਰੇ ਇਕੱਠੇ ਹੋ ਗਏ ਨਾ, ਉਦੋਂ ਸਾਰੇ ਮੁੱਦੇ, ਚਾਹੇ ਬੰਦੀ ਸਿੰਘਾਂ ਦੇ ਰਿਹਾਈ ਦਾ, ਚਾਹੇ ਕਿਸਾਨਾਂ ਦਾ ਮਸਲਾ, ਜਾਂ ਹੋਰ ਜਿੰਨੇ ਵੀ ਮਸਲੇ ਨੇ ਪੰਜਾਬ ਦੇ, ਉਹ ਸਾਰੇ ਫੇਰ ਹੀ ਜਿਹੜੇ ਨਿਬੜਨਗੇ ਜਦੋਂ ਤੁਸੀਂ ਇਕੱਠੇ ਹੋ ਗਏ। ਤੁਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਨਾ ਮੈਂ ਇਲੈਕਸ਼ਨ ਲੜਨੀ ਐਮਪੀ ਦੀ, ਨਾ ਐਮਏ ਦੀ ਇਲੈਕਸ਼ਨ ਲੜਨੀ ਆ, ਨਾ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਆ।
ਹੂੰ।
ਅਸੀਂ ਤਾਂ ਹੱਕ ਸੱਚ ਦਾ ਜਿਹੜੀ ਆਵਾਜ਼ ਆ ਉਹ ਬੁਲੰਦ ਕਰਾਂਗੇ। ਜਿਹੜੇ ਚੰਗੀ ਸੋਚ ਵਾਲੇ ਨੇ ਉਹ ਸਾਰੇ ਵੀਰ ਇਕੱਠੇ ਹੋਣ ਤੇ ਆਪਣੇ ਹੱਕ ਲੈਣ, ਫਿਰ ਭਲਾ ਹੋਊਗਾ ਪੰਜਾਬ ਦਾ।
ਹੂੰ। ਸੋ ਆਉਣ ਵਾਲੇ ਦਿਨਾਂ ਵਿੱਚ ਹੀ ਪਤਾ ਲੱਗੂਗਾ ਪੰਜਾਬ ਦੀ ਸਿੱਖ ਸਿਆਸਤ ਜਾਂ ਰਾਜਨੀਤਿਕ ਸਿਆਸਤ ਵਿੱਚ ਕੀ ਹੋਰ ਨਵਾਂ ਪੱਖ ਗੌਰਮੈਂਟ ਲੈ ਕੇ ਆ ਸਕਦੀ ਹੈ ਜਾਂ ਲੋਕਾਂ ਦੇ ਕੀ ਵਿਚਾਰ ਹੋ ਸਕਦੇ ਨੇ, ਸਰਕਾਰ ਦੇ ਕੀ ਵਿਚਾਰ ਹੋ ਸਕਦੇ ਨੇ। ਸੋ ਧੰਨਵਾਦ ਸਾਰਿਆਂ ਦਾ, ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।